ਅੰਮ੍ਰਿਤਪਾਲ ਖੜਾ ਹੋਇਆ, ਹੋ ਸਕਦਾ ਲੋਕਾਂ ਦਾ ਹੰਗਾਰਾ ਉਹਨੂੰ ਵੱਡਾ ਮਿਲੇ, ਪਰ ਜੇ ਸਿਮਰਨਜੀਤ ਸਿੰਘ ਮਾਨ ਨੂੰ ਨਾਲ ਲੈ ਕੇ ਉਹ ਜੇ ਉਹਦੀ ਸਹਾਇਤਾ ਲੈਂਦਾ ਤਾਂ ਉਹਦਾ ਮੇਰੇ ਹਿਸਾਬ ਦੇ ਵਿੱਚ ਨੁਕਸਾਨ ਹੈ। ਰਾਜਨੀਤਿਕ ਸ਼ਰੀਕੇਬਾਜ਼ੀ ਇਹ ਕਿਸੇ ਦੇ ਸਕੇ ਨਹੀਂ ਹੈਗੇ। ਇਸ ਕਰਕੇ ਮੈਨੂੰ ਨਹੀਂ ਉਮੀਦ ਕਿ ਜਿਹੜਾ ਸਿਮਰਨਜੀਤ ਸਿੰਘ ਮਾਨ ਹੈ ਉਹ ਉੱਥੇ ਉਹਨਾਂ ਨੂੰ ਸਪੋਰਟ ਕਰੂਗਾ, ਕਿਉਂਕਿ ਜੇ ਇਹਨਾਂ ਦੇ ਛਤਰੀ ਤੇ ਕੋਈ ਬੈਠੇ, ਜਿਵੇਂ ਉਹ lakha sidhana, ਉਹ ਇਹਨਾਂ ਦੀ ਛਤਰੀ ਤੇ ਬੈਠ ਗਿਆ, ਉਹਨਾਂ ਦੀ ਪਾਰਟੀ ਤੇ ਲੱਗਿਆ ਹੋਇਆ ਇਲੈਕਸ਼ਨ ਲੜਨ ਤੇ ਉਹਨੇ ਆਪਣਾ ਕੈਰੀਅਰ ਬਰਬਾਦ ਕਰ ਲਿਆ। ਸੋਲਾਂ ਦੇ ਵਿੱਚ ਮੈਂ ਫਿਗਰ ਦੇ ਕੇ ਕਿਹਾ ਸੀ ਪਝੱਤਰ ਹਜ਼ਾਰ ਜਿਹੜੀ ਗੋਲੀ ਸੀ ਪੰਜਾਬ ਹੈਲਥ ਸਿਸਟਮ ਵੰਡ ਰਿਹਾ ਸੀਗਾ ਹਸਪਤਾਲਾਂ ਵਿੱਚ, ਜਿਹੜੀ ਪਿਛਲੇ ਸਾਲ ਸੱਤ ਕਰੋੜ ਬਾਨਵੇਂ ਲੱਖ ਹੈ। ਹੁਣ ਤੁਸੀਂ ਰੇਸ਼ੋ ਵੇਖੋ, ਪਝੱਤਰ ਹਜ਼ਾਰ ਤੋਂ ਸੱਤ ਕਰੋੜ ਬਾਨਵੇਂ ਲੱਖ, ਠੀਕ ਹੈ। ਤਾਂ ਉਹ ਉਹ ਜਿਹੜੀ ਮੈਂ ਜੀਭ ਵਾਲੀ ਗੋਲੀ ਦੀ ਕਰ ਰਿਹਾ, ਬਾਕੀ ਨਸ਼ੇ ਛੱਡੋ, ਚਿੱਟਾ ਛੱਡੋ, ਤਾਂ ਉਹ ਜਿਹੜੀਆਂ ਗੋਲੀਆਂ ਜਿਹੜੀਆਂ ਪੰਜਾਬ ਦੇ ਯੂਥ ਨੂੰ ਖੱਸੀ ਕਰਨ ਦੀ ਗੱਲ ਕਰ ਰਹੇ ਆ, ਇਹ ਉਸ ਪਾਸੇ ਜਿਹੜੀ ਹੈਗੀ ਸਾਜ਼ਿਸ਼ਾਂ ਦੇ ਤੌਰ ਤੇ ਵਰਤਿਆ ਜਾ ਰਿਹਾ।
ਇਹ ਤੁਸੀਂ ਜੀਭ ਵਾਲੀ ਗੋਲੀ ਦੀ ਗੱਲ,
ਅੱਜ ਵਾਕਈ ਪੰਜਾਬ ਦੀ ਜਵਾਨੀ ਹੈ, ਪੈਂਤੀ ਸੌ ਮੇਰੀ ਨੌਲੇਜ 'ਚ ਆਈ ਵੀ ਐਫ ਸੈਂਟਰ ਜਿਹੜੇ ਪੰਜਾਬ ਵਿੱਚ ਖੁੱਲ੍ਹੇ ਹੋਏ ਆ।
ਤੁਹਾਡੇ ਮੈਨੀਫੈਸਟੋ 'ਚ ਪਹਿਲੀ ਗੱਲ ਹੈਗੀ ਕਿ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਇੱਕ ਕਨਾਲ ਘੱਟੋ ਘੱਟ ਮਨਜ਼ੂਰ ਕੀਤੀ ਜਾਵੇ। ਤੁਹਾਨੂੰ ਲੱਗਦਾ ਉਹ ਚੀਜ਼ਾਂ ਦਾ ਹੱਲ ਹੈ?
ਨਹੀਂ, ਮੈਂ ਇੱਕ ਮਰਲਾ ਹੀ ਕਿਹਾ, ਕਨਾਲ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ, ਇੰਨੇ ਜੋਗੇ ਤਾਂ ਹੈ ਨਹੀਂ। ਇੱਕ ਮਰਲਾ, ਸਿਰਫ ਮਰਲਾ, ਦੋ ਮੰਜਿਆਂ ਜਿੰਨੀ ਥਾਂ ਹੁੰਦੀ ਹੈ। ਜਿਹੜੀ ਅਫੀਮ ਦੀ ਖੇਤੀ ਯੂਪੀ 'ਚ ਹੋ ਰਹੀ ਹੈ, ਰਾਜਸਥਾਨ 'ਚ ਹੋ ਰਹੀ ਹੈ, ਮੱਧ ਪ੍ਰਦੇਸ਼ 'ਚ ਹੋ ਰਹੀ ਹੈ, ਉਹ ਪੰਜਾਬ 'ਚ ਹੋਣ 'ਚ ਕੀ ਦਿੱਕਤ ਹੈ ਜੀ? ਕਿਉਂਕਿ ਪੰਜਾਬ ਦੀ ਜਵਾਨੀ ਨਾ ਬਚੇ, ਪੰਜਾਬ ਦੀ ਕਿਸਾਨੀ ਨਾ ਬਚੇ।
ਤੁਹਾਨੂੰ ਸੀਰੀਅਸ ਨਹੀਂ ਲੈ ਰਹੇ Sangrur ਜਿਹੜੇ ਵੱਡੇ ਲੀਡਰ ਨੇ। ਕੋਈ ਮੀਡੀਆ ਤੇ ਕਹਿ ਰਿਹਾ ਕਿ ਤਿਕੋਣਾ ਮੁਕਾਬਲਾ, ਕੋਈ ਕਹਿ ਰਿਹਾ ਕਿ ਦੋ ਜਣਿਆਂ ਦੇ ਮੁਕਾਬਲਾ, ਤੁਹਾਡਾ ਕਿਤੇ ਜ਼ਿਕਰ ਨਹੀਂ ਕਰ ਰਹੇ, ਚੱਕਰ ਕੀ?
ਨਹੀਂ, ਇਹਦੇ 'ਚ ਇਕੱਲੇ ਲੀਡਰਾਂ ਦੀ ਗੱਲ ਨਹੀਂ, ਲੀਡਰਾਂ ਨੇ ਮੀਡੀਆ ਵੀ ਤਾਂ ਖਰੀਦਿਆ ਹੋਇਆ। ਜਿਵੇਂ ਉਹ ਸੁਪਾਰੀ ਨਹੀਂ ਦਿੰਦੇ ਹੋਏ, ਮੇਰਾ ਤਾਂ ਇਹਨਾਂ ਨੇ ਪੈਸਾ ਇਸ ਗੱਲ ਕਰ ਦਿੱਤਾ ਹੋਇਆ ਵੀ ਤੁਸੀਂ ਉਹਦੇ ਬਾਰੇ ਜ਼ਿਕਰ ਹੀ ਨਹੀਂ ਕਰਨਾ। ਬੜੇ ਬੜੇ ਪ੍ਰੋਮੀਨੈਂਟ ਨਾਮ ਜਿਹੜੇ ਮੈਂ ਅਗਲੇ ਆਉਣ ਵਾਲੇ ਸਮੇਂ 'ਚ ਜਦੋਂ ਲੋਕਾਂ ਦਾ ਮੈਨੂੰ ਸਹਿਯੋਗ ਮਿਲਿਆ, ਮੈਂ ਕਹਿ ਕੇ ਬੰਦ ਕਰਾਊਂਗਾ ਚੈਨਲਾਂ ਨੂੰ।
ਤੁਸੀਂ ਕੌਨਫੀਡੈਂਟ ਹੋ ਹੈਰਾਨ ਕਰੋਗੇ ਇਹਨਾਂ ਨੂੰ ਜਦੋਂ ਇੱਕਦਮ ਵੋਟ ਕਾਊਂਟਿੰਗ ਹੋਈ ਤਾਂ ਬਲਵਿੰਦਰ ਸੇਖੋਂ ਇੱਕ ਨੰਬਰ ਤੇ ਚੱਲ ਰਿਹਾ ਹੋ? ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। Sangrur ਦੇ ਵਿੱਚ ਚੋਣ ਅਖਾੜਾ ਭਖਿਆ ਹੋਇਆ ਹੈ ਤੇ ਇੱਥੋਂ ਆਜ਼ਾਦ ਉਮੀਦਵਾਰ ਬਲਵਿੰਦਰ ਸਿੰਘ ਸੇਖੋਂ ਸਾਡੇ ਨਾਲ ਨੇ। ਹਾਲ ਹੀ ਦੇ ਵਿੱਚ ਦੋ ਵੱਡੀਆਂ ਜਿੱਤਾਂ ਇਹਨਾਂ ਦੀਆਂ ਹੋਈਆਂ ਨੇ। ਇੱਕ ਤਾਂ ਅਸਲੇ ਦੇ ਉੱਤੇ ਇਹਨਾਂ ਨੇ ਵੱਡਾ ਬਿਆਨ ਦਿੱਤਾ ਸੀ ਤੇ ਇੱਕ ਵੈਕਸੀਨ ਦੇ ਉੱਤੇ। ਇਹਨਾਂ ਬਾਰੇ ਗੱਲ ਕਰਕੇ ਤੇ ਦੇਖਾਂਗੇ ਕਿ Sangrur ਦੇ ਵਿੱਚ ਲੋਕ ਇਹਨਾਂ ਨੂੰ ਕਿਵੇਂ ਪਿਆਰ ਕਰ ਰਹੇ, ਕਿਉਂਕਿ ਜਿੱਥੇ ਜਾ ਰਹੇ ਵੱਡਾ ਇਕੱਠ ਵੀ ਮਿਲ ਰਿਹਾ ਲੋਕਾਂ ਦਾ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਤੁਹਾਡਾ?
ਬਹੁਤ ਵਧੀਆ।
ਜਿਹੜੀ ਮੈਂ ਗੱਲ ਕੀਤੀ ਕਿ ਤੁਸੀਂ ਅਸਲੇ ਤੇ ਬੋਲੇ ਸੀ ਵੀ ਅਸਲਾ ਜਮ੍ਹਾਂ ਕਰਾਇਆ ਜਾ ਰਿਹਾ ਗਲਤ ਹੈ, ਤੇ ਇੱਕ ਜਿਹੜਾ ਵੈਕਸੀਨ ਵਾਲੀ ਗੱਲ, ਜਿੱਤ ਮੰਨਦੇ ਹੋ, ਆਪਣੀ ਪ੍ਰਾਪਤੀ ਮੰਨਦੇ ਹੋ ਕਿ ਅਦਾਲਤਾਂ ਦੇ ਵਿੱਚ ਇਹਨੂੰ ਸੀਰੀਅਸਲੀ ਸੁਣਿਆ ਗਿਆ ਤੇ ਐਕਟ ਵੀ ਹੋਇਆ?
ਨਹੀਂ, ਦੇਖੋ, ਇਹ ਪੋਲੀਟੀਕਲ ਬੰਦੇ ਦਾ ਕੰਮ ਹੁੰਦਾ ਕੋਈ ਹੋ ਰਹੇ ਕੰਮ ਨੂੰ ਆਪਣੇ ਖਾਤੇ 'ਚ ਪਾ ਲੈਣਾ। ਠੀਕ ਹੈ, ਮੈਂ ਕਿਹਾ, ਮੈਂ ਜ਼ਿਕਰ ਕੀਤਾ, ਮੇਰਾ ਫਰਜ਼ ਬਣਦਾ। ਜੇ ਮੈਂ ਇੱਕ ਸੋਸ਼ਲ ਐਕਟਿਵਿਸਟ ਦੇ ਤੌਰ ਤੇ ਆਵਾਜ਼ ਉਠਾ ਰਿਹਾ ਤੇ ਇਹਦਾ ਕੁਛ ਨਾ ਕੁਛ ਆਊਟਕਮ ਤਾਂ ਆਉਣ ਵਾਲੇ ਸਮੇਂ 'ਚ ਨਿਕਲਣਗੇ। ਇੱਥੇ ਆ ਕੇ ਮੇਰੀ ਸਿਆਸਤ ਵੱਖਰੀ ਹੁੰਦੀ ਹੈ ਇਹਨਾਂ ਤੋਂ। ਅੱਜ ਹੁਣ ਹੋਰ ਕੋਈ ਹੁੰਦਾ ਤਾਂ ਇੱਥੇ ਬਹੁਤ ਚੌੜਾ ਹੋ ਕੇ ਕਹਿੰਦਾ ਵੀ ਮੈਂ ਆਹ ਕਰਵਾਤਾ, ਮੈਂ ਆਹ ਕਰਵਾਤਾ। ਠੀਕ ਹੈ, ਉਹ ਗਲਤ ਸੀਗੀ ਤੇ ਉਹਦੀ ਜੇ ਕੋਈ ਕੋਗਨੀਜੈਂਸ ਬਣਦੀ ਸੀ ਉਹਦੇ ਮੁਤਾਬਕ ਕੋਰਟਾਂ ਨੇ ਧਿਆਨ ਕਰ ਲਿਆ ਤਾਂ ਧੰਨਵਾਦ ਉਹਨਾਂ ਦਾ। ਵੈਸੇ ਤਾਂ ਸਾਡੀਆਂ ਕੋਰਟਾਂ ਜਾਗਦੀਆਂ ਨਹੀਂ, ਕੋਰਟਾਂ ਬਾਰੇ ਬੋਲਣ ਵਾਸਤੇ ਇੱਕ ਮਤਲਬ ਪ੍ਰਮਾਤਮਾ ਨੇ ਪਤਾ ਨਹੀਂ ਮੈਨੂੰ ਕਿਹੜੇ ਪਾਸੇ ਤੋਰਿਆ ਤੇ ਮੈਨੂੰ ਇਹਦੇ ਬਾਰੇ ਜਿਹੜੀ ਹਰ ਗੱਲ ਕਰਨੀ ਪੈਂਦੀ ਔਰ ਮੈਨੂੰ ਕਰਨ ਲੱਗਿਆ ਝਿਜਕ ਵੀ ਨਹੀਂ ਆਉਂਦੀ। ਹੁਣ ਸੁਪਰੀਮ ਕੋਰਟ ਵੈਕਸੀਨ ਦੀ ਗੱਲ ਆਪਾਂ ਕਰਦੇ ਹਾਂ, ਉੱਥੇ ਐਡਮਿਟ ਹੋ ਗਈ ਰਿਟ ਉਹ।
ਇੰਗਲੈਂਡ ਦੇ ਵਿੱਚ ਉਹਨਾਂ ਨੇ ਮੰਨਿਆ ਵੀ ਇਹ ਜਿਹੜੀ ਹੈਗੀ ਹੈ ਇਹ 'ਚ ਫਾਲਟ ਹੈਗਾ ਸੀ। ਹੁਣ ਇਹਦਾ ਪਰਪਸ ਇਹ ਤਾਂ ਨਹੀਂ ਕਿ ਜਿਹਦੇ ਵੀ ਵੈਕਸੀਨ ਲੱਗ ਜੂਗੀ ਉਹ ਉਹਦੇ ਨਾਲ ਮਿਸ ਹੈਪਨਿੰਗ ਇਹੋ ਜਿਹੀ ਹੋਣੀ ਹੈ। ਉਹ ਤੁਹਾਡੇ ਇਮਿਊਨ ਸਿਸਟਮ ਤੇ ਹੈ। ਯੰਗਸਟਰ ਜਿਹੜੇ ਸਾਡੇ ਹੈਗੇ ਆ, ਇਹਨਾਂ ਨੂੰ ਜਿਹੜੀ ਖਾਦ ਖੁਰਾਕਾਂ ਅਸੀਂ ਦੇ ਨਹੀਂ ਸਕੇ ਚੰਗੀਆਂ, ਨਸ਼ਿਆਂ ਨੇ ਇਹਨਾਂ ਦਾ ਉਹ ਵੀਕ ਕੀਤਾ ਹੋਇਆ ਸਿਸਟਮ, ਇਹਨਾਂ ਤੇ ਜ਼ਿਆਦਾ ਅਸਰ ਹੋ ਰਿਹਾ। ਜਿਹੜੇ ਓਲਡ ਏਜ ਬੰਦੇ ਉਹਨਾਂ ਤੇ ਘੱਟ ਹੋ ਰਿਹਾ। ਤਾਂ ਇਸ ਕਰਕੇ ਇਹ ਗੱਲ ਸੱਚ ਹੈ, ਕੰਪਨੀ ਨੇ ਮੰਨ ਲਈ ਹੈ, ਸੁਪਰੀਮ ਕੋਰਟ 'ਚ ਐਡਮਿਟ ਹੋ ਗਈ ਹੈ। ਦੂਸਰੀ ਅਸਲੇ ਦੀ ਤੁਸੀਂ ਗੱਲ ਕੀਤੀ ਸੀ, ਮੇਰੇ ਵੀ ਧਿਆਨ 'ਚ ਇੱਕ ਮਹੀਨਾ ਪਹਿਲਾਂ ਗੱਲ ਆਈ ਸੀ। ਮੈਂ ਵੀ ਪੁਲਿਸ ਅਫਸਰ ਰਿਹਾ, ਅਸੀਂ ਵੀ ਅਸਲੇ ਜਮ੍ਹਾਂ ਕਰਾਉਂਦੇ ਰਹੇ ਹਾਂ। ਨਹੀਂ ਕੋਈ ਧਿਆਨ ਨਾਲ ਇੰਨਾ ਡੀਪਲੀ ਜਾਂਦਾ ਕਿਸੇ, ਕਿਉਂਕਿ ਟਾਈਮ ਹੀ ਨਹੀਂ ਹੈਗਾ ਪੁਲਿਸ ਦੇ ਜਿਹੜਾ ਡਿਪਾਰਟਮੈਂਟ 'ਚ ਹੈ। ਜਦੋਂ ਮੇਰੇ ਧਿਆਨ 'ਚ ਗੱਲ ਆਈ, ਮੈਂ ਇਹਨੂੰ ਪਬਲਿਕ 'ਚ ਕੀਤਾ। ਪੁੱਛਿਆ ਜਾਂਦਾ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਜੀ ਤੁਸੀਂ ਦੱਸਿਆ? ਵੀ ਪਹਿਲਾਂ ਭਾਈ ਅਸੀਂ ਵੀ ਇਹਨਾਂ ਨੂੰ ਹਨੇਰਾ ਢੋ ਰਹੇ ਸੀਗੇ। ਹੁਣ ਜੇ ਧਿਆਨ 'ਚ ਆਈ ਗੱਲ ਹੈ ਤੇ ਇਹਦਾ ਮਤਲਬ ਜੇ ਪਹਿਲਾਂ ਨਹੀਂ ਕੀਤੀ ਤਾਂ ਅਗਾਂਹ ਦੱਸਣੀ ਵੀ ਹੈ। ਤਾਂ ਉਹ ਨੈਚੁਰਲੀ ਹਾਈ ਕੋਰਟ ਦੇ ਵਿੱਚ ਜਿਹੜਾ ਜਦੋਂ ਮੇਰੇ ਬੋਲਣ ਤੋਂ ਬਾਅਦ ਕਿਸੇ ਨੇ ਉਹ ਪਾਈ ਹੈ ਰਿਟ, ਉਹਦਾ ਜੋ ਇਨ ਬਿਨ ਜੋ ਮੈਂ ਕਿਹਾ ਸੀ ਉਹੀ ਬਿਲਕੁਲ ਕੱਲ ਫੈਸਲਾ ਆਇਆ, ਮੈਂ ਵੇਖਿਆ, ਅਖਬਾਰ ਪੜ੍ਹਿਆ।
ਤੁਸੀਂ ਆਪਣੇ ਆਲੇ ਦੁਆਲੇ ਦੇਖਿਆ ਹੋਣਾ ਬਾਈ, ਵਾਕਈ ਵੈਕਸੀਨ ਦੇ ਨਾਲ ਹਾਰਟ ਅਟੈਕ ਵਧੇ ਨੇ, ਨੌਜਵਾਨ ਸਾਡੇ ਖੱਸੀ ਹੋ ਰਹੇ, ਜਵਾਕ ਨਹੀਂ ਹੋ ਪਾ ਰਹੇ, ਬੜਾ ਤਗੜਾ ਉਹਨਾਂ ਨੂੰ ਇਹ ਘਾਟਾ ਹੋਇਆ ਸਰੀਰਕ ਪੱਖ।
ਬਿਲਕੁਲ ਜੀ ਬਿਲਕੁਲ, ਦੋਨੋਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ। ਦੇਖੋ, ਵੈਕਸੀਨ ਦੇ ਜਿਹੜੇ ਰਿਜ਼ਲਟ ਦਿਖਾਈ ਕਿਵੇਂ ਦੇ ਰਹੇ ਆ। ਪਿਛਲੇ ਸੱਤ ਅੱਠ ਮਹੀਨੇ ਤੋਂ ਮੈਨੂੰ ਪਿੰਡਾਂ ਜਾਣ ਦਾ ਮੌਕਾ ਮਿਲਦਾ, ਤੇ ਜੇ ਮੈਂ ਉਹਨਾਂ ਸੌ ਪਰਸੈਂਟ ਜਿੱਥੇ ਜਗ੍ਹਾ ਤੇ ਮੈਂ ਗਿਆ ਉਹਦੀ ਜੇ ਰੇਸ਼ੋ ਕੱਢਾਂ ਤਾਂ ਜਿਹੜੀਆਂ ਓਲਡ ਏਜ ਡੈਥ ਹੈ ਸੱਤਰ ਅੱਸੀ ਸਾਲ ਵਾਲੀਆਂ ਉਹ ਦਸ ਪਰਸੈਂਟ ਹੈ, ਤੇ ਸੱਠ ਸਾਲ ਤੋਂ ਥੱਲੇ ਦੀਆਂ ਨੱਬੇ ਪਰਸੈਂਟ ਹੈ। ਤੇ ਇਸ ਤਰ੍ਹਾਂ ਥੋੜ੍ਹਾ ਹੁੰਦਾ ਸੀਗਾ। ਤੋ ਇਹ ਮੈਂ ਇਹ ਅੱਗੇ ਕਹਿ ਕੇ ਹਟਿਆ ਕਿ ਜਿਹੜਾ ਇਮਿਊਨ ਸਿਸਟਮ ਜਿੱਥੇ ਜਿੱਥੇ ਵੀਕ ਹੈ ਉੱਥੇ ਇਹ ਅਸਰ ਜ਼ਿਆਦਾ ਕਰਦੀ ਹੈ। ਜਦੋਂ ਕਰੋਨਾ ਆਇਆ ਸੀ ਉਦੋਂ ਤਾਂ ਜਿਹੜਾ ਇਹਨਾਂ ਨੇ ਹਸਪਤਾਲ ਗਿਆ ਵਾਪਸ ਮੋੜਿਆ ਹੀ ਨਹੀਂ। ਉਹ ਸਾਜ਼ਿਸ਼ਾਂ ਤਾਂ ਕਲੀਅਰ ਦਿਸੀ ਜਾਂਦੀਆਂ। ਹਸਪਤਾਲ 'ਚ ਬੰਦੇ ਗਏ ਵਾਪਸ ਨਹੀਂ ਆਏ, ਤੇ ਜਿਹੜੇ ਘਰਾਂ 'ਚ ਬੈਠੇ ਬਚ ਗਏ। ਸਾਨੂੰ ਉੱਥੇ ਸਮਝ ਲੈਣਾ ਚਾਹੀਦਾ ਸੀ ਵੀ ਇਹਦੇ ਪਿੱਛੇ ਸਾਜ਼ਿਸ਼ ਹੈ। ਪਰ ਗੱਲ ਜਿਹੜੀ ਹੁਣ ਹਾਲਾਤ ਹੋਏ ਗਏ ਹੈ ਉਹਨੂੰ ਮੁਤਾਬਕ ਜੇ ਵੇਖਿਆ ਜਾਵੇ ਤਾਂ ਜਿਹੜਾ ਇਹਦੇ ਤੇ ਜਿਹੜਾ ਜੋ ਕੁਝ ਵੀ ਇਸ ਤਰ੍ਹਾਂ ਦਾ ਰਿਜ਼ਲਟ ਹੋ ਰਿਹਾ, ਅਸੀਂ ਤਾਂ ਕਾਮਨਾ ਕਰਦੇ ਹਾਂ ਕਿ ਹਰ ਪਰਮਾਤਮਾ ਬੰਦਾ ਸੇਫ ਰੱਖੇ ਉਹਨੂੰ। ਪਰ ਇਹੀ ਸਰਕਾਰਾਂ ਜਿਹੜੀਆਂ ਨੇ ਉਦੋਂ ਕਿੰਨੀਆਂ ਤੰਗੀਆਂ ਦੇ ਕੇ ਵੈਕਸੀਨਾਂ ਲਵਾਈਆਂ ਸੀਗੀਆਂ, ਅੱਜ ਉਹ ਕਲੇਮ ਕਰਦੀਆਂ ਕਿ ਇਹਨਾਂ ਨੇ ਆਪਣੀ ਮਰਜ਼ੀ ਨਾਲ ਲਵਾਇਆ, ਕਿਉਂਕਿ ਸਭ ਤੋਂ ਉਹ ਫਾਰਮ ਭਰਾਏ ਜਾਂਦੇ ਰਹੇ ਹੈ। ਤੋ ਇਹ ਸਾਰੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਹੈਗੀਆਂ ਸਰਕਾਰਾਂ ਕਾਰਪੋਰੇਟ ਦੇ ਥੱਲੇ ਆ ਕੇ, ਇਹ ਸਾਰਾ ਕੁਝ ਜਿਹੜਾ ਹੈ ਕਾਰਪੋਰੇਟ ਸਾਜ਼ਿਸ਼ਾਂ ਦੇ ਤਹਿਤ ਹੋ ਰਿਹਾ। ਜਿਹੜੀ ਵੀ ਮਤਲਬ ਸਾਡੀ ਆਬਾਦੀ ਨੂੰ ਕੰਟਰੋਲ ਕਰਨ ਦੀਆਂ ਗੱਲਾਂ ਜਾਂ ਜੋ ਕੁਝ ਵੀ ਹੈਗਾ ਉਹ ਫਿਕਸ ਕਰਦੇ ਆ। ਸਭ ਤੋਂ ਵੱਡੀ ਸਾਜ਼ਿਸ਼ ਸਾਨੂੰ ਜ਼ਮੀਨ ਜਿਹੜੀ ਹੈਗੀ ਉਹਨੂੰ ਖੋਹਣ ਦੀ ਹੈ, ਉਹਦੇ ਕਰਕੇ ਜਵਾਨੀ ਨੂੰ ਜਿਹੜਾ ਦੂਸਰੇ ਪਾਸੇ ਤੇਰਾ ਤੁਸੀਂ ਗੱਲ ਕਰ ਰਹੇ ਹੋ ਜੋ ਬੱਚਿਆਂ ਦੇ ਖੱਸੀ ਹੋਣ ਦੀ, ਉਹਦੇ ਵਿੱਚ ਤਾਂ ਸਭ ਤੋਂ ਵੱਡਾ ਯੋਗਦਾਨ ਪੰਜਾਬ ਸਰਕਾਰ ਹੁਣ ਪਾ ਰਹੀ ਹੈ ਔਰ ਸੋਲਾਂ ਤੋਂ ਪੈਣਾ ਸ਼ੁਰੂ ਹੋਇਆ ਪਿਆ। ਸੋਲਾਂ ਦੇ ਵਿੱਚ ਮੈਂ ਫਿਗਰ ਦੇ ਕੇ ਕਿਹਾ ਸੀ ਤੁਹਾਨੂੰ ਵੀ ਲੈ ਕੇ ਜਾਇਆ ਜੇ ਮੇਰੇ ਕੋਲੋਂ, ਪਝੱਤਰ ਹਜ਼ਾਰ ਜਿਹੜੀ ਗੋਲੀ ਸੀ ਪੰਜਾਬ ਹੈਲਥ ਸਿਸਟਮ ਵੰਡ ਰਿਹਾ ਸੀਗਾ ਹਸਪਤਾਲਾਂ ਵਿੱਚ, ਜਿਹੜੀ ਪਿਛਲੇ ਸਾਲ ਸੱਤ ਕਰੋੜ ਬਾਨਵੇਂ ਲੱਖ ਹੈ। ਹੁਣ ਤੁਸੀਂ ਰੇਸ਼ੋ ਵੇਖੋ ਪਝੱਤਰ ਹਜ਼ਾਰ ਤੋਂ ਸੱਤ ਕਰੋੜ ਬਾਨਵੇਂ ਲੱਖ, ਠੀਕ ਹੈ। ਤਾਂ ਉਹ ਉਹ ਜਿਹੜੀ ਮੈਂ ਜੀਭ ਵਾਲੀ ਗੋਲੀ ਦੀ ਕਰ ਰਿਹਾ, ਬਾਕੀ ਨਸ਼ੇ ਛੱਡੋ, ਚਿੱਟਾ ਛੱਡੋ, ਬਾਕੀ ਦਾ ਜੋ ਹੋ ਰਿਹਾ ਉਹ ਛੱਡੋ, ਹੋਰ ਇੱਕ ਪਾਸੇ ਕਰ।
ਇਹ ਤੁਸੀਂ ਜੀਭ ਵਾਲੀ ਗੋਲੀ ਦੀ ਗੱਲ, ਮਤਲਬ ਹਸਪਤਾਲ 'ਚ ਜਿਹੜੀ ਗੋਲੀ ਜੀਭ ਵਾਲੀ ਮਿਲਦੀ ਸੱਤਰ ਹਜ਼ਾਰ ਸੀ, ਹੁਣ ਸੱਤ ਕਰੋੜ ਵੰਡੀ ਜਾਂਦੀ।
ਹਾਂ, ਸੱਤ ਕਰੋੜ ਬਾਨਵੇਂ ਲੱਖ ਹੈ, ਮੈਂ ਤੁਹਾਨੂੰ ਦਿੰਦਾ, ਇਹਦੇ ਵਿੱਚ ਲਿਖਾਇਆ ਜੇ ਆਪਣੇ ਚਲਾ ਚਲਾਓਗੇ ਉਹਦੇ ਵਿੱਚ ਬਕਾਇਦਾ ਉਹ ਜਿਹੜੀ ਆਰ ਟੀ I act ਦੇ ਵਿੱਚ ਉਹ ਉਸ ਬੰਦੇ ਨੂੰ ਉਹ ਇਨਫੋਰਮੇਸ਼ਨ ਮਿਲੀ ਹੋਈ ਹੈ ਜਿਹਦੀ ਧੀ ਜਿਹੜੀ ਹੈਗੀ, ਇਹਨਾਂ ਨੇ ਖਰੜ ਦੇ ਵਿੱਚ ਨੇਹਾ ਸ਼ੌਰੀ ਨੂੰ ਕਤਲ ਕੀਤਾ ਸੀਗਾ, ਜਿਹਨੇ ਉਹ ਗੋਲੀਆਂ ਦੀ ਸਭ ਤੋਂ ਵੱਡੀ ਖੇਪ ਪਕੜੀ ਸੀ ਤੇ ਆ ਮੰਤਰੀ ਬਲਵੀਰ ਸਿੱਧੂ ਹੁੰਦਾ ਸੀ ਜਿਹੜਾ, ਇਹਨਾਂ ਨੇ ਉਹਦਾ ਕਤਲ ਕਰਵਾਇਆ ਸੀਗਾ। ਉਹ ਕੇਸ ਨੂੰ ਨੱਪ ਲਿਆ ਗਿਆ। ਉਹਦੇ ਫਾਦਰ ਨੇ ਆਰਟੀਆਈ 'ਚ ਇਨਫੋਰਮੇਸ਼ਨ ਲਈ ਹੋਈ ਹੈ, ਮੈਂ ਤੁਹਾਨੂੰ ਦੇਵਾਂਗਾ। ਤਾਂ ਉਹ ਜਿਹੜੀਆਂ ਗੋਲੀਆਂ ਜਿਹੜੀਆਂ ਪੰਜਾਬ ਦੇ ਯੂਥ ਨੂੰ ਖੱਸੀ ਕਰਨ ਦੀ ਗੱਲ ਕਰ ਰਹੇ ਆ, ਇਹ ਉਸ ਪਾਸੇ ਜਿਹੜੀ ਹੈਗੀ ਸਾਜ਼ਿਸ਼ਾਂ ਦੇ ਤੌਰ ਤੇ ਵਰਤਿਆ ਜਾ ਰਿਹਾ। ਅੱਜ ਵਾਕਈ ਪੰਜਾਬ ਦੀ ਜਵਾਨੀ ਹੈ, ਪੈਂਤੀ ਸੌ ਮੇਰੀ ਨੌਲੇਜ 'ਚ ਆਈਵੀਐਫ ਸੈਂਟਰ ਜਿਹੜੇ ਪੰਜਾਬ ਵਿੱਚ ਖੁੱਲ੍ਹੇ ਹੋਏ ਆ, ਤੇ ਉਹਦੇ ਵਿੱਚ ਕੀ ਹੋ ਰਿਹਾ, ਕੀ ਕੀਤਾ ਜਾ ਰਿਹਾ, ਅੱਗੇ ਕੀ ਡਿਲੀਵਰ ਕੀਤਾ ਜਾ ਰਿਹਾ, ਇਹਦੇ ਬਾਰੇ ਕੋਈ ਨਹੀਂ ਗਾ।
ਬਿਲਕੁਲ, ਸਪਰਮ ਵੀ ਕਹਿ ਰਹੇ ਕਿ ਹੋਰ ਸੂਬਿਆਂ ਦੇ ਲੈ ਕੇ ਸਾਡੇ ਪੰਜਾਬੀ ਕੌਮੀਅਤ ਖਰਾਬ ਕੀਤੀ ਜਾ ਰਹੀ, ਬਿਜ਼ਨਸ ਹੋ ਰਿਹਾ ਹੈਗਾ, ਕਿਉਂਕਿ ਪੰਜਾਬ ਦੇ ਖੂਨ 'ਚ ਇੱਕ ਅਣਖ ਹੈ। ਦਿੱਲੀ ਮੋਰਚਾ ਵੀ ਆਪਾਂ ਦੇਖਿਆ।
ਬਿਲਕੁਲ, ਅਬ ਦੇਖੋ, ਇਹ ਸਾਰੀਆਂ ਕਿਆਸਰਾਈਆਂ ਲਾਈਆਂ ਜਾ ਸਕਦੀਆਂ। ਜਿਹੜੀ ਚੀਜ਼ ਇੱਕ ਚੱਲ ਪਈ ਹੈ, ਸਾਜ਼ਿਸ਼ ਤੁਹਾਡੇ ਸਾਹਮਣੇ ਹੈ, ਤੇ ਉਹਦੇ ਵਿੱਚ ਕਿਉਂ ਨਾ ਇਹ ਸਾਰਾ ਕੁਝ ਹੋਊਗਾ, ਕਿਉਂ ਨਹੀਂ ਇਹ ਚੀਜ਼ਾਂ? ਜੇ ਅੱਜ ਸਾਡਾ ਗੱਭਰੂ ਇਸ ਸਟੇਜ ਤੇ ਪਹੁੰਚ ਗਿਆ, ਠੀਕ ਹੈ, ਤੇ ਇਹਦੇ ਪਿੱਛੇ ਸਾਜ਼ਿਸ਼ਾਂ ਜਿਹੜੀਆਂ ਤੁਹਾਨੂੰ ਸ਼ਰੇਆਮ ਦਿਖ ਰਹੀਆਂ, ਤੇ ਫਿਰ ਬਿਜ਼ਨਸ ਵਾਲੀ ਗੱਲ ਹੋਈ ਤਾਂ ਹੈ। ਤੇ ਫਸਲ ਦੀ ਗੱਲ ਜਿਹੜੀ ਹੈਗੀ ਆ, ਉਹ ਬਹੁਤ ਘੱਟ ਕੀਤੀ ਜਾ ਰਹੀ ਹੈ। ਜ਼ਮੀਨ ਦੀ ਗੱਲ ਬਹੁਤ ਘੱਟ ਕੀਤੀ ਜਾ ਰਹੀ ਹੈ। ਜ਼ਮੀਨ ਜਿਹੜੀ ਹੈਗੀ ਆ, ਉਹ ਵੀ ਤਾਂ ਨਸ਼ਿਆਂ ਤੇ ਲੱਗੀ ਹੋਈ ਹੈ। ਬਿਨਾਂ ਖਾਦਾਂ ਤੋਂ, ਬਿਨਾਂ ਕੈਮੀਕਲ ਤੋਂ, ਬਿਨਾਂ ਯੂਰੀਆ ਤੋਂ, ਬਿਨਾਂ ਡੀਏਪੀ ਤੋਂ ਕਿਹੜੀ ਫਸਲ ਹੁੰਦੀ ਹੈ? ਤੇ ਜੇ ਜ਼ਹਿਰ ਪਾਵਾਂਗੇ ਤਾਂ ਜ਼ਹਿਰ ਹੀ ਪੈਦਾ ਕਰਾਂਗੇ।
ਕਰਾਂਗੇ। ਬਿਲਕੁਲ ਬਾਈ, Sangrur ਪਿੰਡਾਂ 'ਚ ਤੁਸੀਂ ਜਾ ਰਹੇ, ਵੱਡਾ ਇਕੱਠ ਹੋ ਰਿਹਾ, ਲੋਕ ਤੁਹਾਨੂੰ ਬੜੇ ਗੌਰ ਨਾਲ ਸੁਣ ਰਹੇ ਆ, ਉੱਧਰ ਵੀ ਜਾਵਾਂਗੇ। ਪਰ ਜਿਹੜੀ ਤੁਸੀਂ ਬਿਜ਼ਨਸ ਦੀ ਗੱਲ ਕੀਤੀ, ਤੁਹਾਡੇ ਮੈਨੀਫੈਸਟੋ 'ਚ ਪਹਿਲੀ ਗੱਲ ਹੈਗੀ ਕਿ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਇੱਕ ਨਾਲ ਘੱਟੋ ਘੱਟ ਮਨਜ਼ੂਰ ਕੀਤੀ ਜਾਵੇ। ਤੁਹਾਨੂੰ ਲੱਗਦਾ ਉਹ ਚੀਜ਼ਾਂ ਦਾ ਹੱਲ ਹੈ?
ਨਹੀਂ, ਮੈਂ ਇੱਕ ਮਰਲਾ ਹੀ ਕਿਹਾ, ਕਨਾਲ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ, ਇੰਨੇ ਜੋਗੇ ਤਾਂ ਹੈ ਨਹੀਂ। ਇੱਕ ਮਰਲਾ, ਸਿਰਫ ਮਰਲਾ, ਦੋ ਮੰਜਿਆਂ ਜਿੰਨੀ ਥਾਂ ਹੁੰਦੀ ਹੈ। ਜੇ ਇੰਨਾ ਹੀ ਇਹ ਬੇਸ਼ਰਮ ਸਰਕਾਰ ਯਾਦ ਕਰ ਲਵੇ ਵੀ ਹਰੇ ਪੈਨ ਦੀਆਂ ਗੱਲਾਂ ਕਰਦੇ ਸੀਗੇ ਤੇ ਅੱਜ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਹੋਰ ਤੁਹਾਡੇ ਕੋਲ ਜਦੋਂ ਹੱਲ ਹੀ ਕੋਈ ਨਹੀਂ ਹੈ, ਤਾਂ ਆਪਣੀ ਪੁਲਿਸ ਨੂੰ ਕਹਿ ਦੇਣ ਇਹ ਵੀ ਬਈ ਆ ਜਿਨ੍ਹਾਂ ਨੇ ਆਪਣੇ ਲੋੜਵੰਦ ਬੰਦੇ ਨੂੰ, ਜਿਹਨਾਂ ਨੂੰ ਕੋਈ ਨਹੀਂ, ਜਿਹੜੇ ਚਿੱਟੇ ਵਾਸਤੇ ਜਿਹੜੇ ਲੁੱਟੀ ਦੇ ਜਾ ਰਹੇ ਆ, ਉਹ ਆਪਦੇ ਘਰੇ ਜੇ ਧਰਤੀ ਦੇ ਵਿੱਚੋਂ ਚਾਰ ਬੂਟਿਆਂ ਵਿੱਚੋਂ ਇਹ ਕੱਢ ਕੇ ਆਪਦੇ ਬੱਚੇ ਨੂੰ ਬਚਾ ਲੈਣਗੇ, ਇਹਦੇ ਵਿੱਚ ਕੀ ਗਿਲਾ ਕੀ ਹੈਗਾ, ਪ੍ਰੋਬਲਮ ਕੀ ਹੈਗੀ ਹੈ? ਕਿਉਂਕਿ ਵਪਾਰ ਬੰਦ ਹੁੰਦੇ ਆ। ਸਭ ਤੋਂ ਵੱਡਾ ਚਿੱਟੇ ਦਾ ਜਿਹੜਾ ਬਿਜ਼ਨਸ ਹੈ, ਉਹਦਾ ਹਿੱਸੇਦਾਰੀ ਪੋਲੀਟੀਸ਼ੀਅਨਾਂ ਦੀ ਹੈਗੀ ਹੈ, ਬਿਊਰੋਕਰੇਟਾਂ ਦੀ ਹੈਗੀ ਹੈ। ਤੋ ਇਸ ਕਰਕੇ ਵਪਾਰ ਬੰਦ ਨਹੀਂ ਕਰਨਾ। ਸਟੇਟ ਮਰਜੇ, ਜਵਾਨੀ ਮਰਜੇ, ਉਹਨਾਂ ਨਾਲ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਤਾਂ ਸਭ ਤੋਂ ਸੌਖਾ ਕੰਮ ਹੈ। ਉਹ ਤੋਂ ਬਾਅਦ ਸੈਂਟਰ ਵਿੱਚ ਨਾਰਕੋਟਿਕ ਐਕਟ ਦੇ ਜਿਹੜਾ ਉਹਨੂੰ ਸੋਧਾਂ ਕਰਕੇ ਕੋਈ ਚੀਜ਼ਾਂ ਲਿਆਂਦੀਆਂ ਜਾ ਸਕਦੀਆਂ। ਜਿਹੜੀ ਅਫੀਮ ਦੀ ਖੇਤੀ ਯੂਪੀ 'ਚ ਹੋ ਰਹੀ ਹੈ, ਰਾਜਸਥਾਨ 'ਚ ਹੋ ਰਹੀ ਹੈ, ਮੱਧ ਪ੍ਰਦੇਸ਼ 'ਚ ਹੋ ਰਹੀ ਹੈ, ਉਹ ਪੰਜਾਬ 'ਚ ਹੋਣ 'ਚ ਕੀ ਦਿੱਕਤ ਹੈ ਜੀ? ਕਿਉਂਕਿ ਪੰਜਾਬ ਦੀ ਜਵਾਨੀ ਨਾ ਬਚੇ, ਪੰਜਾਬ ਦੀ ਕਿਸਾਨੀ ਨਾ ਬਚੇ, ਕਿਸਾਨ ਖੁਸ਼ਹਾਲ ਹੋ ਜਾਣਗੇ ਜੇ ਖੇਤੀ ਹੋਊਗੀ। ਅਸੀਂ ਕਹਿੰਦੇ ਬਾਅਦ ਦੀ ਗੱਲ ਹੈ, ਕਿਸਾਨਾਂ ਦੀ ਖੁਸ਼ਹਾਲੀ ਦੇਖ ਲਾਂਗੇ। ਤੁਸੀਂ ਜਿਹੜੀ ਸੈਂਟਰ 'ਚੋਂ ਜਿਹੜੀ ਮਨਜ਼ੂਰੀ ਲੈ ਕੇ ਦੇਣੀ, ਉਦੋਂ ਵੇਖ ਲਾਂਗੇ। ਜੇ ਸਾਡੇ ਵਰਗੇ ਬੰਦੇ ਨੂੰ ਕਦੇ ਮੌਕਾ ਮਿਲ ਗਿਆ ਜਾ ਕੇ ਸੈਂਟਰ ਵਗੈਰਾ 'ਚ ਜਾਣ ਦਾ, ਕਦੇ ਜੇ ਮਤਲਬ ਵੇਖੀਏ ਤਾਂ ਜੋ ਹਾਲਾਤ ਨੇ, ਤਾਂ ਫਿਰ ਪਤਾ ਨਹੀਂ ਕੀ ਕੁਛ ਕਿਹਾ ਜਾਊਗਾ ਉੱਥੇ ਜਾ ਕੇ, ਜਿਹੜਾ ਅੱਜ ਤੱਕ ਕਿਹਾ ਨਹੀਂ ਗਿਆ। ਪਰ ਅੱਜ ਪੰਜਾਬ ਸਰਕਾਰ ਇੰਨਾ ਤਾਂ ਕਰ ਸਕਦੀ ਹੈ, ਪੁਲਿਸ ਤਾਂ ਇਹਨਾਂ ਕੋਲ ਆਪਣੀ ਹੈਗੀ ਹੈ, ਵੀ ਘੱਟੋ ਘੱਟ ਜਿਹੜਾ ਇੰਨੀ ਹਦਾਇਤਾਂ ਦਿੱਤੀਆਂ ਜਾ ਸਕਦੀਆਂ ਵੀ ਜੇ ਕੋਈ ਲੋੜਵੰਦ ਬੰਦਾ ਆਪਦੀ ਔਲਾਦ ਵਾਸਤੇ ਚਿੱਟੇ ਦੀ ਥਾਂ ਤੇ ਇਹਨੂੰ ਯੂਜ਼ ਕਰ ਲਵੇ ਤਾਂ ਫਿਰ ਤਕਲੀਫ ਕੀ ਹੈਗੀ ਹੈ? ਪਰ ਇਹ ਜਿਹੜਾ ਸਿਆਸੀ ਸਿਸਟਮ ਹੈ, ਇਹ ਬਿਲਕੁਲ ਟੁੱਥਲੈਸ ਟਾਈਗਰ ਔਰ ਬਿਲਕੁਲ ਕਮੀਨਗੀ ਤੱਕ ਉਤਰਿਆ ਹੋਇਆ। ਤਾਂ ਹੀ ਕਰਕੇ ਮੈਂ ਸਾਰੀਆਂ ਪਿੰਡਾਂ ਦੀਆਂ ਸੱਥਾਂ ਵਿੱਚ ਬੈਠ ਕੇ ਜਾ ਕੇ ਜਦੋਂ ਗੱਲ ਕਰਦਾ, ਉਦੋਂ ਮੈਂ ਕਹਿੰਦਾ ਕਿ ਸਾਰੀ ਸਿਆਸੀ ਪਾਰਟੀਆਂ ਨੂੰ ਨਕਾਰੋ ਹੁਣ।
ਨਕਾਰੋ। ਬਿਲਕੁਲ ਬਾਈ, ਤੁਸੀਂ ਪਿੰਡਾਂ ਦੀ ਗੱਲ ਕੀਤੀ, Sangrur ਦੇ ਲੋਕ ਜਾਗਦੇ ਜ਼ਮੀਰ ਵਾਲੇ ਨੇ, ਤਰਕ ਵਾਲੀ ਗੱਲ ਸੁਣਦੇ ਆ। ਤੁਸੀਂ ਪਿੰਡਾਂ 'ਚ ਜਾ ਰਹੇ ਹੋ, ਵੱਡਾ ਇਕੱਠ ਹੋ ਰਿਹਾ ਤੁਹਾਡੇ ਹੱਕ ਦੇ ਵਿੱਚ, ਤੁਹਾਨੂੰ ਗੌਰ ਨਾਲ ਸੁਣ ਰਹੇ ਨੇ, ਕੀ ਤੁਹਾਨੂੰ ਰਿਸਪੌਂਸ ਮਿਲ ਜਾਣਾ ਲੋਕਾਂ?
ਦੇਖੋ, ਸੱਚ ਹੈ ਉਹ, ਗੌਰ ਨਾਲ ਕਿਉਂ ਸੁਣਿਆ ਜਾ ਰਿਹਾ? ਸੱਚ ਹੈ, ਬਾਕੀਆਂ ਕੋਲ ਦੱਸਣ ਨੂੰ ਕੋਈ ਹੈ ਨਹੀਂ, ਝੂਠੇ ਵਾਅਦੇ ਹੈ, ਗੱਲਾਂ ਕਰਦੇ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਕੀਤਾ ਕਦੇ ਕਿਸੇ ਨੇ ਕੁਛ ਹੈ ਨਹੀਂਗਾ। ਮੈਂ ਜਾ ਕੇ ਦੱਸਦਾ ਵੀ ਭਾਈ ਕਿਸੇ ਨੇ ਕੁਛ ਨਾ ਕਰਨਾ, ਨਾ ਕੋਈ ਕੀਤਾ ਜਾ ਸਕਦਾ। ਮਾਲਕ ਵੋਟ ਪਾਉਣ ਵਾਲਾ, ਜ਼ਮੀਨ ਉਹਦੇ ਕੋਲੇ, ਮਾਲਕ ਅਸੀਂ ਖੁਦ ਹੋਈਏ ਤੇ ਅਸੀਂ ਝਾਕੀਏ ਉਹਨਾਂ ਵੱਲ ਜਿਹੜੇ ਤੁਹਾਡੇ ਚੁਣੇ ਹੋਏ ਨੌਕਰ ਹੈਗੇ। ਮੈਂ ਤਾਂ ਉਹਨਾਂ ਨੂੰ ਮਾਲਕੀ ਦੱਸਦਾ ਆਪਣੀ, ਮੈਂ ਦੱਸਦਾ ਕਿ ਤੁਹਾਨੂੰ ਪਿੰਡਾਂ ਦੀਆਂ ਜਿਹੜੀਆਂ ਸੱਥਾਂ ਦੁਬਾਰਾ ਪੈਦਾ ਕਰਨਗੀਆਂ, ਮੈਂ ਦੱਸਦਾ ਕਿ ਤੁਹਾਨੂੰ ਜਿਹੜੀਆਂ ਪੰਚਾਇਤਾਂ ਹੈਗੀਆਂ ਸਰਬਸੰਮਤੀ ਨਾਲ ਚੁਣਨੀਆਂ ਪੈਣਗੀਆਂ, ਮੈਂ ਦੱਸਦਾ ਕਿ ਗ੍ਰਾਮ ਸਭਾ ਜਿਹੜੀ ਹੈ ਉਹ ਸੁਪਰੀਮ ਕੋਰਟ ਤੇ ਹਾਈ ਕੋਰਟ ਤੋਂ ਵੀ ਵੱਡੀ ਹੈ। ਇਹ ਚੀਜ਼ਾਂ ਦੀ ਜਾਗਰਤੀ ਪਿੰਡਾਂ 'ਚ ਹੋਣੀ ਚਾਹੀਦੀ ਹੈ। ਜਦੋਂ ਇਹ ਹੋਊਗੀ ਪਿੰਡ ਬਚ ਜਾਣਗੇ, ਪਿੰਡ ਬਚਣਗੇ ਪੰਜਾਬ ਬਚ ਜਾਊਗਾ। ਪੰਜਾਬ ਕੋਈ ਵੱਖਰਾ, ਤੇਰਾਂ ਹਜ਼ਾਰ ਪਿੰਡਾਂ ਨੂੰ ਪੰਜਾਬ ਕਹਿੰਦੇ ਆ। ਤਾਂ ਮੈਂ ਢਾਈ ਤਿੰਨ ਸੌ ਦੇ ਗਿਣਤੀ ਦੇ ਵਿਚਾਲੇ ਪਿੰਡਾਂ ਦੇ ਵਿੱਚ ਇੱਥੇ ਜਾ ਕੇ ਆਇਆ। ਹਰ ਗੱਲ ਜਿਹੜੀ ਹੈਗੀ ਬਹੁਤ ਧਿਆਨ ਨਾਲ ਸੁਣੀ ਗਈ ਹੈ। ਮੈਂ ਦੱਸਿਆ ਅੱਗੇ ਵੀ ਕਿ ਪੰਜਾਬ ਦੇ ਜਿਹੜੀ ਮੁਰਦਾ ਸਰੀਰ ਕਰਤਾ ਇਹਨਾਂ ਨੇ ਲਟੇਰਿਆਂ ਨੇ, ਉਹਦੇ ਚੋਂ ਜੇ ਜੇ ਕੋਈ ਜ਼ਿੰਦਗੀ ਦੀ ਕੋਈ ਬਾਕੀ ਧੜਕਣ ਬਚੀ ਹੋਈ ਹੈ ਤਾਂ ਉਹ ਹੀ Sangrur ਦਾ ਏਰੀਆ ਹੈ। ਤਾਂ ਇਹ ਜਾਗਦੇ ਹੋਏ ਲੋਕ ਸੁਣਦੇ ਵੀ ਹੈ, ਰਿਐਕਟ ਵੀ ਕਰਦੇ ਹੈ। ਤਿੰਨ ਮਹੀਨਿਆਂ ਦੀ ਸਰਕਾਰ ਦੇ ਮੂੰਹ ਤੇ ਇਹਨਾਂ ਨੇ ਚਪੇੜ ਮਾਰ ਕੇ ਦੱਸਿਆ ਸੀ ਇਹਨਾਂ ਨੂੰ, ਪਰ ਹੁਣ ਦੋ ਸਾਲਾਂ ਦਾ ਭ੍ਰਿਸ਼ਟ ਤੰਤਰ ਲੈ ਕੇ ਅੱਜ ਕਿਹੜੇ ਮੂੰਹ ਨੂੰ ਜਾਣਗੇ? ਅੱਜ ਜਦੋਂ ਉੱਥੋਂ ਦੀ ਵੇਹਦੇ ਹੀ ਹੋ, ਕੱਲੀ ਬੀਜੇਪੀ ਦੇ ਜੁੱਤੀਆਂ ਨਹੀਂ ਪੈਂਦੀਆਂ, ਇਹਨਾਂ ਨੂੰ ਵੀ ਜਿਹੜਾ ਹੈਗਾ ਵੜਨ ਨਹੀਂ ਦਿੰਦੇ ਲੋਕ। ਇੰਨੇ ਸਵਾਲ ਕਰਦੇ ਆ ਕਿ ਹੁਣ ਇਹ ਚੱਡਿਆਂ 'ਚ ਪੂਛ ਲੈ ਕੇ ਬੜੇ ਫਿਰਦੇ ਆ, ਟਾਈਮ ਪਾਸ ਕਰ ਰਹੇ ਆ। ਜੇ ਇੱਥੋਂ ਦੀ ਗੱਲ ਕਰੀਏ, ਇੱਥੋਂ ਦਾ ਸਰਕਾਰ ਦਾ ਨੁਮਾਇੰਦਾ ਜਿੱਤਣਾ ਹੀ ਨਹੀਂ ਚਾਹੁੰਦਾ। ਜਿਹੜਾ ਮੰਤਰੀ ਆ ਉਹਨੇ ਜਿੱਤ ਕੇ ਕੀ ਲੈਣਾ?
ਇੱਥੇ ਬੜੀ ਵੱਖਰੀ ਸਿਆਸਤ ਚੱਲ ਰਹੀ। ਤੂੰ ਜਿਵੇਂ ਤੁਸੀਂ ਕਿਹਾ ਕਿ ਨੁਮਾਇੰਦਾ ਜਿੱਤਣਾ ਨਹੀਂ ਚਾਹੁੰਦਾ, ਮੀਤ ਹੇਅਰ ਜਿੱਤਣਾ ਨਹੀਂ ਚਾਹੁੰਦਾ, ਪਰ ਬਾਕੀ ਨੌ ਐਮਐਲਏ ਜਿਤਾਉਣਾ ਚਾਹੁੰਦੇ ਆ। ਮੰਤਰੀ ਪੂਰਾ ਜ਼ੋਰ ਲਾ ਰਹੇ ਵੀ ਇਹਨੂੰ ਜਿਤਾਈਏ, ਪਾਸੇ ਕਰੀਏ।
ਨਾ ਤਾਂ ਉਹਨਾਂ ਦੇ ਜਿਤਾਇਆ ਨੇ ਜਿੱਤਣਾ, ਨਾ ਇਹਦੀ ਹੁਣ ਉਹ ਸਾਜ਼ਿਸ਼ ਤਾਂ ਸੀਗੀ ਇਹ ਕੇਜਰੀਵਾਲ ਦੀ, ਜਿਹੜੇ ਮੰਤਰੀ ਖੜੇ ਕੀਤੇ ਉਹਨੇ। ਉਹਨੂੰ ਪਤਾ ਸੀ ਵੀ ਇਹਨਾਂ ਦੇ ਅਜੇ ਵੱਢਣਾ ਗਾਲੇ ਨੂੰ ਲਾਹੁਣਾ, ਮਗਰ ਮਗਰੋਂ ਤੇ ਨਵੇਂ ਲਾਉਣੇ ਆ, ਤੇ ਕੋਈ ਬਹਾਨਾ ਕਰ ਲਓ। ਨਾਲੇ ਤਾਂ ਇਹਨਾਂ ਨੇ ਪੈਸੇ ਪੂਸੇ ਚਾਰ ਚੰਗੇ ਲੁੱਟੇ ਸੀ ਮੰਤਰੀਆਂ ਨੇ, ਇਹ ਇਲੈਕਸ਼ਨ ਲੜਨ ਵਾਸਤੇ ਚਾਰ ਪੈਸੇ ਹੈਗੇ ਇਹਨਾਂ ਕੋਲੇ। ਜੇ ਜਿੱਤ ਗਏ ਇਹ ਤੇ ਇਹ ਮੰਤਰੀਆਂ ਦੇ ਅਹੁਦੇ ਖਾਲੀ ਹੋ ਜਾਣਗੇ, ਜੇ ਹਾਰ ਗਏ ਤੇ ਫਿਰ ਕਹਿਣਗੇ ਤੁਸੀਂ ਨਲਾਇਕ ਹੋ, ਤੁਸੀਂ ਤਾਂ ਐਮਪੀ ਵੀ ਨਹੀਂ ਬਣ ਸਕਦੇ, ਫਿਰ ਬਦਲ ਦਊਗਾ। ਆਹ ਖੇਡ ਆ ਸਿਆਸਤ, ਇਹਨਾਂ ਨੂੰ ਪਤਾ ਸਾਰਿਆਂ ਨੂੰ। ਇਹ ਤਾਂ ਜਦੋਂ ਜੇਲ੍ਹ ਗਿਆ ਸੀ ਸਭ ਤੋਂ ਖੁਸ਼ ਭਗਵੰਤ ਮਾਨ ਦਾ ਸੁਣਿਆ ਭੰਗੜਾ ਵੀ ਪਾਉਂਦਾ ਖਬਰ ਆਈ ਸੀ ਬਾਹਰ, ਤੇ ਸਾਰੇ ਮੰਤਰੀ ਖੁਸ਼ ਸੀਗੇ। ਇਹ ਉੱਤੇ ਜਿੰਨੀਆਂ ਮਰਜ਼ੀ ਛਾਲਾਂ ਮਾਰਦੇ ਰਹਿਣ, ਵਿੱਚੋਂ ਬਹੁਤ ਹੀ ਉਦਾਸ ਨੇ। ਉਹਦੇ ਬਾਹਰ ਆਉਣ ਤੇ ਜਿਹੜਾ ਵੱਡਾ ਲਟੇਰਾ ਉਹ ਕੱਟੜ ਇਮਾਨਦਾਰ ਬਾਹਰ ਆਇਆ ਫਿਰਦਾ, ਜਿਹੜਾ ਬਾਹਰ ਆ ਕੇ ਕੀ ਡਰਾਮੇ ਹੋਏ ਆ, ਉਹਦੇ ਪੀਏ ਨੇ, ਉਹ ਐਮਪੀ ਸਵਾਤੀ ਮਾਲੀਵਾਲ ਨਾਲ ਕੀ ਕੁਛ ਕੀਤਾ। ਅਜੇ ਵੀ ਲੋਕਾਂ ਨੂੰ ਸਮਝ ਨਹੀਂ ਆਉਂਦੀ ਵੀ ਇਹ ਕਿੱਡੇ ਕਮੀਨੇ ਤੇ ਘਟੀਆ ਲੋਕ ਹੈਗੇ ਆ ਜਿਨ੍ਹਾਂ ਤੇ ਅਸੀਂ ਇਤਬਾਰ ਕਰ ਬੈਠੇ ਆ। ਪਰ ਪੰਜਾਬ ਦੇ ਲੋਕ ਜਾਗਦੇ ਆ ਇਸ ਵਾਰ, ਖਾਸ ਤੌਰ ਤੇ Sangrur ਦੇ ਵਿੱਚੋਂ। ਇਹ ਸਰਕਾਰ ਨੂੰ ਤਾਂ ਜਿਹੜਾ ਜਿਹੜਾ ਹੈਗਾ ਜਿਹੜੀ ਜੋ
ਤੁਹਾਨੂੰ ਸੀਰੀਅਸ ਨਹੀਂ ਲੈ ਰਹੇ Sangrur ਜਿਹੜੇ ਵੱਡੇ ਲੀਡਰ ਨੇ। ਕੋਈ ਮੀਡੀਆ ਤੇ ਕਹਿ ਰਿਹਾ ਕਿ ਤਿਕੋਣਾ ਮੁਕਾਬਲਾ, ਕੋਈ ਕਹਿ ਰਿਹਾ ਕਿ ਦੋ ਜਣਿਆਂ ਦੇ ਮੁਕਾਬਲਾ, ਤੁਹਾਡਾ ਕਿਤੇ ਜ਼ਿਕਰ ਨਹੀਂ ਕਰ ਰਹੇ, ਚੱਕਰ ਕੀ?
ਨਹੀਂ, ਇਹਦੇ 'ਚ ਇਕੱਲੇ ਲੀਡਰਾਂ ਦੀ ਗੱਲ ਨਹੀਂ, ਲੀਡਰਾਂ ਨੇ ਮੀਡੀਆ ਵੀ ਤਾਂ ਖਰੀਦਿਆ ਹੋਇਆ। ਜੇ ਲੀਡਰ ਨਹੀਂ ਗੱਲ ਕਰ ਸਕਦੇ ਤਾਂ ਮੀਡੀਆ ਤੇ ਗੱਲ ਕਰ ਸਕਦਾ। ਸਾਰਾ ਪ੍ਰੋਮੀਨੈਂਟ ਮੀਡੀਆ, ਪ੍ਰੋਮੀਨੈਂਟ ਕਹੂੰਗਾ ਕਿਉਂਕਿ ਤੁਹਾਡੇ ਵਰਗੇ ਲੋਕ ਬਹੁਤ ਆਉਂਦੇ ਮੇਰੇ ਕੋਲ, ਮੈਨੂੰ ਵਿਖਾਇਆ ਵੀ ਜਾ ਰਿਹਾ, ਜਿਸ ਕਰਕੇ ਮੈਂ ਆਪਣੇ ਸੱਚ ਬੋਲਣ ਕਰਕੇ ਦੁਨੀਆ ਜਾਣਿਆ ਜਾਂਦਾ। ਕੋਈ ਇਹ ਨਹੀਂ ਹੈਗਾ ਕਿ ਮਤਲਬ ਮੈਂ ਕੋਈ ਵੱਖਰਾ ਸੀਗਾ। ਇਹ ਸਾਰਿਆਂ ਨੇ ਬਿਲਕੁਲ ਜਿਵੇਂ ਉਹ ਸੁਪਾਰੀ ਨਹੀਂ ਦਿੰਦੇ ਹੋਏ, ਮੇਰਾ ਤਾਂ ਇਹਨਾਂ ਨੇ ਪੈਸਾ ਇਸ ਗੱਲ ਕਰ ਦਿੱਤਾ ਹੋਇਆ ਵੀ ਤੁਸੀਂ ਉਹਦੇ ਬਾਰੇ ਜ਼ਿਕਰ ਹੀ ਨਹੀਂ ਕਰਨਾ।
ਬੜੇ ਬੜੇ ਪ੍ਰੋਮੀਨੈਂਟ ਨਾਮ ਜਿਹੜੇ ਮੈਂ ਅਗਲੇ ਆਉਣ ਵਾਲੇ ਸਮੇਂ 'ਚ ਜਦੋਂ ਲੋਕਾਂ ਦਾ ਮੈਨੂੰ ਸਹਿਯੋਗ ਮਿਲਿਆ, ਮੈਂ ਕਹਿ ਕੇ ਬੰਦ ਕਰਾਊਂਗਾ ਚੈਨਲਾਂ ਨੂੰ ਵੀ ਆਹ ਜਿਹੜੀਆਂ ਦੁਕਾਨਾਂ ਇਹਨਾਂ ਨੂੰ ਬੰਦ ਕਰਨੀ। ਉਵੇਂ ਜਿਹੜੀ ਹੈਗੀ ਹੈ, ਜਿਹੜੀ ਆ ਮੀਡੀਆ ਹੈਗੀ ਹੈ, ਇਹਦੀਆਂ ਵੱਡੀਆਂ ਦੁਕਾਨਾਂ, ਇੰਨੀਆਂ ਭੈੜੀਆਂ ਸ਼ਕਲਾਂ ਉਹਨਾਂ ਦੀਆਂ, ਤੇ ਉਹ ਬਾਈ ਨੇਮ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹਨਾਂ ਨੂੰ ਉਜਾਗਰ ਕਰੂੰਗਾ। ਅਜੇ ਥੋੜ੍ਹੇ ਲੋਕਾਂ ਦੀ ਤਾਕਤ ਜਿਹੜੀ ਹੈਗੀ ਹੈ ਇਸ ਇਲੈਕਸ਼ਨ ਤੋਂ ਬਾਅਦ ਮੇਰੇ ਸਾਹਮਣੇ ਦਿਖਾਈ ਦੇਊਗੀ ਅਕਾਲ ਪੁਰਖ ਦੀ ਕਿਰਪਾ ਨਾਲ। ਫਿਰ ਉਹ ਗੱਲ ਕਰਨੀ ਜਿਹੜੀ ਹੁੰਦੀ ਹੈ ਉਹ ਹੋਰ ਤਾਂ ਸਟਰੈਂਥ ਬਣ ਜਾਂਦੀ ਤੁਹਾਡੀ। ਵੈਸੇ ਤਾਂ ਮੈਂ ਅੱਗੇ ਬਿਨਾਂ ਸਟਰੈਂਥ ਤੋਂ ਵੀ ਸਾਰਾ ਸੱਚ ਬੋਲਦਾ ਰਿਹਾ, ਪਰ ਇਹ ਚਾਰ ਤਰੀਕ ਤੋਂ ਬਾਅਦ ਇੱਕ ਨਵਾਂ ਰੂਪ ਜਿਹੜਾ ਹੈਗਾ ਸ਼ਾਇਦ ਪਰਮਾਤਮਾ ਮੈਨੂੰ Sangrur ਦੇ ਲੋਕਾਂ ਦੀ ਸਹਾਇਤਾ ਦੇ ਨਾਲ ਦੇਊਗਾ ਕਿ ਜੀ ਅਸੀਂ ਕੋਈ ਐਸੇ ਪਲੇਟਫਾਰਮ ਤੇ ਹੋਵਾਂਗੇ।
ਹੈਰਾਨ ਹੈਰਾਨ ਕਰੋਗੇ ਇਹਨਾਂ ਨੂੰ? ਤੁਸੀਂ ਕਹਿੰਦੇ ਹੋ ਚਾਰ ਤਰੀਕ ਤੋਂ ਬਾਅਦ ਤੁਸੀਂ ਕੌਨਫੀਡੈਂਟ ਹੋ ਪੂਰੇ ਵੀ ਜਿੱਤਣ ਵਾਲੀ ਤੁਹਾਨੂੰ ਅਸਾਰ ਨਜ਼ਰ ਆ ਰਹੇ ਨੇ, ਹਾਲਾਂਕਿ ਮੀਡੀਆ ਜਾਂ ਹੋਰ ਕਿਤੇ ਦਿਖਾ ਨਹੀਂ ਰਹੇ। ਤੁਸੀਂ ਕੌਨਫੀਡੈਂਟ ਹੋ, ਹੈਰਾਨ ਕਰੋਗੇ ਇਹਨਾਂ ਨੂੰ ਜਦੋਂ ਇੱਕਦਮ ਵੋਟ ਕਾਊਂਟਿੰਗ ਹੋਈ ਤਾਂ ਬਲਵਿੰਦਰ ਸੇਖੋਂ ਇੱਕ ਨੰਬਰ ਤੇ ਚੱਲ ਰਿਹਾ ਹੋਊਗਾ?
ਨਹੀਂ ਨਹੀਂ, ਐਸੇ ਵੱਡੇ ਸੁਪਨੇ ਵੇਖਣ ਦੀ ਮੇਰੀ ਆਦਤ ਨਹੀਂ ਹੈਗੀ। ਮੈਨੂੰ ਇੰਨਾ ਪਤਾ ਹੈ ਕਿ ਪੰਜਾਬੀ 'ਚ ਕਹੀਏ, ਇੱਟ ਜੇ ਖੂਹ 'ਚ ਸਿੱਟੀਏ ਤਾਂ ਉਹ ਸੁੱਕੀ ਨਹੀਂ ਵਾਪਸ ਆਉਂਦੀ। ਤਾਂ ਇਹ ਜਿਹੜਾ ਡੈਂਟ ਪਊਗਾ ਉਹ ਕਿਸੇ ਦੀ ਹਾਰ ਦਾ ਕਾਰਨ ਬਣ ਸਕਦਾ, ਕਿਸੇ ਦੀ ਜਿੱਤ ਦਾ ਕਾਰਨ ਬਣ ਸਕਦਾ, ਪਰ ਇਹ ਜਿਹੜੀ ਹਾਜ਼ਰੀ Sangrur ਦੇ ਲੋਕਾਂ ਨੇ ਮੇਰੀ ਲਵਾਉਣੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਵਾਰ ਜਿਹੜੇ ਆਉਣਾ ਸਿਸਟਮ ਪੰਜਾਬ ਦੇ ਇਲੈਕਸ਼ਨ ਹੈ, ਸਾਡੀ ਤਿਆਰੀ ਸਾਰੀ ਉਸ 'ਤੇ ਹੈ। ਬਾਕੀ ਚਮਤਕਾਰ ਬੜੇ ਹੁੰਦੇ ਹੁੰਦੇ, ਲੋਕ ਪਤਾ ਨਹੀਂ ਕੀ ਕਰ ਦਿੰਦੇ ਹੁੰਦੇ, ਪਰ ਮੈਂ ਵੋਟ ਨਹੀਂ ਮੰਗਦਾ, ਮੈਂ ਸਿਰਫ ਇਹਨਾਂ ਦੇ ਖਿਲਾਫ ਵੋਟ ਕਰਨ ਨੂੰ ਕਹਿੰਦਾ। ਮੈਂ ਕਦੇ ਆਪਣੇ ਪੰਫਲੇਟ ਛਪਾਏ ਆ, ਉਹਨਾਂ 'ਚ ਵੋਟ ਬਾਰੇ ਨਹੀਂ ਕਿਹਾ। ਮੈਂ ਕਿਹਾ ਜਾਗਦੇ ਹੋਏ ਵੋਟ ਪਾਓ ਇਹਨਾਂ ਨੂੰ, ਜਿਹੜੇ ਹੈਗੇ ਲੁਟੇਰੇ, ਜਿਹੜੇ ਜਿਹੜੇ ਪੰਜ ਪਾਰਟੀਆਂ ਤੁਹਾਡੇ ਸਾਹਮਣੇ ਖੜੀਆਂ ਤੁਹਾਨੂੰ ਲੁੱਟ ਕੇ ਪੱਟ ਕੇ, ਇਹਨਾਂ ਨੂੰ ਨਾ ਪਾਓ। ਹੋਰ ਲੋਕ ਜਿਹੜੇ ਹੈਗੇ ਖੜੇ ਹੋਏ ਆਪਣੇ ਆਜ਼ਾਦ ਪਾ ਦਿਓ। ਮੈਨੂੰ ਪਰਸੋਂ ਤੱਕ ਤਾਂ ਉਮੀਦ ਨਹੀਂ ਸੀ ਮੈਂ ਇਲੈਕਸ਼ਨ ਲੜੂੰਗਾ ਇੱਥੇ। ਜਿਸ ਤਰੀਕੇ ਨਾਲ ਮੈਨੂੰ ਹੈਰਾਨ ਕੀਤਾ ਗਿਆ, ਜਿਸ ਤਰੀਕੇ ਨਾਲ ਮੈਨੂੰ ਪਰੇਸ਼ਾਨ ਕਰਕੇ ਕੁਛ ਚੀਜ਼ਾਂ ਮੇਰੇ ਤੇ ਥੋਪੀਆਂ ਗਈਆਂ, ਲੰਬੀ ਗੱਲ ਆ ਉਹ ਉਹ ਮੈਨੂੰ ਲੱਗਦਾ ਨਹੀਂ ਸੀ ਇਲੈਕਸ਼ਨ ਲੜਨ ਦੇਣਗੇ ਮੈਨੂੰ, ਪਰ ਮੈਂ ਉਹਦੇ ਵਿੱਚੋਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਜਿਹੜਾ ਸਾਫ਼ ਹੋ ਕੇ ਗਾਂਹ ਨਿਕਲ ਕੇ ਆ ਕੇ ਇਹਨਾਂ ਦੇ ਫਿਰ ਸਿਰ ਤੇ ਬੈਠਾ ਆ ਕੇ, ਤਾਂ ਇਹ ਰਿਜ਼ਲਟ ਜਿਹੜੇ ਹੈਗੇ ਆ ਉਹ ਡਿਫਰੈਂਟ ਹੋਣਗੇ। ਇਹ ਐਡੀ ਵੱਡੇ ਮੈਂ ਸੁਪਨੇ ਨਹੀਂ ਦੇਖਦਾ।
ਤੁਸੀਂ ਪੰਜ ਲਟੇਰੇ ਕਹਿ ਰਹੇ ਹੋ, simarjit mann ਤੁਹਾਡੇ ਸਾਹਮਣੇ ਨੇ, ਉਧਰ Khadur ਸਾਹਿਬ ਤੋਂ ਅੰਮ੍ਰਿਤਪਾਲ ਵੀ ਲੜ ਰਹੇ। ਇੱਕ ਪੰਥਕ ਲਹਿਰ ਬਣਾ ਦਿੱਤੀ ਗਈ ਵੀ ਇਹਨਾਂ ਨੂੰ ਜਿਤਾਉਣਾ ਪੰਥ ਲਈ ਬਹੁਤ ਜ਼ਰੂਰੀ ਹੈ, ਵੀ ਪੰਥ ਦੀ ਹੋਂਦ ਖਤਮ ਹੋ ਜੂ ਜੇ ਇਹ ਨਹੀਂ ਜਿੱਤਦੇ।
ਸ਼ਾਇਦ ਤੁਹਾਡੇ ਧਿਆਨ 'ਚ ਨਹੀਂ, simarjit mann ਹੋਰਾਂ ਨੇ ਤਾਂ ਉਹ ਬੈਕਅਪ ਕਰ ਲਿਆ ਉੱਥੋਂ, ਸ਼ਾਇਦ ਤੁਹਾਡੇ ਧਿਆਨ 'ਚ ਨਾ ਹੋਵੇ, ਉਹ ਗੱਲ ਪੁਰਾਣੀ ਹੋ ਗਈ ਹੈ ਜਦੋਂ ਇਹ ਲਹਿਰ ਖੜੀ ਕਰਨ ਲੱਗੇ ਸੀ। ਹੁਣ ਤਾਂ ਮੈਨੂੰ ਪਤਾ ਸ਼ਰੀਕ ਨੂੰ ਕੌਣ, ਜਿਹੜਾ ਕੋਈ ਸ਼ਰੀਕੇ 'ਚ ਬੰਦਾ ਪੈਦਾ ਹੋ ਰਿਹਾ ਹੋਵੇ ਉਹ ਕਿਹਨੂੰ ਕਿਹਨੂੰ ਚੰਗਾ ਲੱਗਦਾ। ਉਹ ਜਦੋਂ ਉਹਦੇ ਫਾਦਰ ਦੇ ਕਾਗਜ਼ ਭਰੇ ਸੀ ਨਾਲ ਉਹਨਾਂ ਨੇ, ਜਿੰਨੀ ਮੇਰੀ ਧਿਆਨ 'ਚ ਆਈ ਗੱਲ ਸੋਸ਼ਲ ਮੀਡੀਆ ਤੋਂ, ਤੇ ਮਾਨ ਸਾਹਿਬ ਤਾਂ ਉਹਦੇ ਬੈਕਅਪ ਕਰਕੇ ਸੀਗੇ ਵੀ ਇਹ ਵੇਖੋ ਜੀ ਇਹਨਾਂ ਨੇ ਸਾਡਾ ਬੰਦੇ ਦਾ ਨਾਂ ਕਿਉਂ ਨਹੀਂ ਭਰਿਆ, ਤੇ ਉਸ ਤੋਂ ਬਾਅਦ ਇਹਨਾਂ ਨੇ ਆਪਦੇ ਬੰਦੇ ਦੇ ਕਾਗਜ਼ ਭਰੇ ਉੱਥੋਂ। ਤੇ ਇਸ ਕਰਕੇ ਇਹ ਜਿਹੜੇ ਇਸ ਤਰ੍ਹਾਂ ਦੀ ਜਿਹੜੀ ਰਾਜਨੀਤਿਕ ਸ਼ਰੀਕੇਬਾਜ਼ੀ ਹੈ, ਇਹ ਕਿਸੇ ਦੇ ਸਕੇ ਨਹੀਂ ਹੈਗੇ। ਤੇ ਇਸ ਕਰਕੇ ਮੈਨੂੰ ਨਹੀਂ ਉਮੀਦ ਕਿ ਜਿਹੜਾ ਸਿਮਰਨਜੀਤ ਸਿੰਘ ਮਾਨ ਹੈ ਉਹ ਉੱਥੇ ਉਹਨਾਂ ਨੂੰ ਸਪੋਰਟ ਕਰੂਗਾ, ਕਿਉਂਕਿ ਜੇ ਇਹਨਾਂ ਦੇ ਛਤਰੀ 'ਤੇ ਕੋਈ ਬੈਠੇ, ਜਿਵੇਂ ਉਹ lakha sidhana, ਉਹ ਇਹਨਾਂ ਦੀ ਛਤਰੀ 'ਤੇ ਬੈਠ ਗਿਆ, ਉਹ ਇਹਨਾਂ ਦੀ ਬਾਲਟੀ 'ਤੇ ਲੱਗਿਆ ਹੋਇਆ ਇਲੈਕਸ਼ਨ ਲੜਨ, ਤੇ ਉਹਨੇ ਆਪਣਾ ਕੈਰੀਅਰ ਬਰਬਾਦ ਕਰ ਲਿਆ। ਜਿਹੜਾ ਕੋਈ ਉਮੀਦ ਸੀ, ਭਾਵੇਂ ਜਿਵੇਂ ਵੀ ਸੀ, ਉਹ ਨਵੇਂ ਮੁੰਡੇ ਸੀ ਤੇ ਉਹਨਾਂ ਤੋਂ ਆਉਣ ਵਾਲੇ ਸਮੇਂ ਵਿੱਚ ਉਮੀਦ ਕੀਤੀ ਜਾ ਸਕਦੀ ਸੀ। ਜੇ ਐਡੇ ਗੰਦੇ ਚਿਹਰਿਆਂ ਨੂੰ ਅਸੀਂ ਵਾਰ-ਵਾਰ ਵੋਟ ਪਾਉਂਦੇ ਆ, ਤੇ ਜਿਹੜੇ ਨਵੇਂ ਪਰਖੇ ਜਾਣ ਵਾਲੇ ਚਿਹਰੇ ਆ ਉਹ ਤਾਂ ਇੱਕ ਵਾਰੀ ਪਰਖੇ ਜਾਣੇ ਚਾਹੀਦੇ ਸੀ ਨਾ। ਪਰ ਉਹ ਜੇ ਪਹਿਲਾਂ ਹੀ ਅਸੀਂ ਕਾਹਲੇ ਪੈ ਕੇ ਇਹਨਾਂ ਗੰਦ ਦੇ ਟੋਕਰਿਆਂ ਦੇ ਵਿੱਚ ਛਾਲਾਂ ਮਾਰ ਕੇ ਫਿਰ ਸੋਚੀਏ ਕਿ ਸਾਡੇ ਕੁਝ ਪੱਲੇ ਪਊਗਾ, ਉਹਨੇ ਬਹੁਤ ਵੱਡੀ ਗਲਤੀ ਕੀਤੀ ਹੈ। ਐਵੇਂ ਜਿਹੜਾ ਹੈਗਾ ਉਹ ਆਜ਼ਾਦ ਤੌਰ 'ਤੇ ਜਿਹੜਾ ਅੰਮ੍ਰਿਤਪਾਲ ਖੜਾ ਹੋਇਆ, ਹੋ ਸਕਦਾ ਲੋਕਾਂ ਦਾ ਹੰਗਾਰਾ ਉਹਨੂੰ ਵੱਡਾ ਮਿਲੇ, ਪਰ ਜੇ ਸਿਮਰਨਜੀਤ ਸਿੰਘ ਮਾਨ ਨੂੰ ਨਾਲ ਲੈ ਕੇ ਉਹ ਜੇ ਉਹਦੀ ਸਹਾਇਤਾ ਲੈਂਦਾ ਤਾਂ ਉਹਦਾ ਮੇਰੇ ਹਿਸਾਬ ਦੇ ਵਿੱਚ ਨੁਕਸਾਨ ਹੈ। ਬਾਕੀ ਇਹਨਾਂ ਦੀਆਂ ਆਪਣੀਆਂ ਆਪਣੀਆਂ ਗਿਣਤੀਆਂ ਮਿਣਤੀਆਂ ਹੁੰਦੀਆਂ ਵਾ, ਇਹਨਾਂ ਦੀ ਸਿਆਸਤ ਦੀਆਂ ਗਿਣਤੀਆਂ ਮਿਣਤੀਆਂ ਤੇ ਮੇਰੀਆਂ ਤਾਂ ਸਿੱਧ ਪੱਧਰੀਆਂ। ਮੈਂ ਤਾਂ ਲੋਕਾਂ ਦੇ ਪਾਸੇ ਖੜ੍ਹ ਕੇ ਸੋਚਦਾ, ਮੈਨੂੰ ਨਹੀਂ ਲੱਗਦਾ ਕਿ ਉਹਦਾ ਕੋਈ ਭਲਾ ਅੰਮ੍ਰਿਤਪਾਲ ਦਾ ਸਿਮਰਨਜੀਤ ਮਾਨ ਕਰੂਗਾ, ਕਿਉਂਕਿ ਉਹ ਉਹਦੀ ਥਾਂ ਲੈਣ ਵਾਸਤੇ ਉੱਭਰਦਾ ਦਿਖਾਈ ਦੇ ਰਿਹਾ।
ਵੈਸੇ ਖਡੂਰ ਸਾਹਿਬ ਨੂੰ ਕਿਵੇਂ ਐਨਾਲਾਈਜ਼ ਕਰਦੇ ਹੋ ਤੁਸੀਂ? ਸੋਸ਼ਲ ਮੀਡੀਆ ਤੁਸੀਂ ਐਕਟਿਵ ਹੋ ਕਾਫੀ, ਲੱਗਦਾ ਕਿ ਅੰਮ੍ਰਿਤਪਾਲ ਦੇ ਹੱਕ 'ਚੋਂ ਹਵਾ ਬਣ ਰਹੀ ਹੈ ਜਾਂ ਪੰਜਾਬ ਦੇ ਲਈ ਅੰਮ੍ਰਿਤਪਾਲ ਦਾ ਜਿੱਤਣਾ ਸਹੀ ਹੈ, ਪੰਜਾਬ ਨੂੰ ਸਹੀ ਡਾਇਰੈਕਸ਼ਨ ਦੇ ਵਿੱਚ ਲੈ ਕੇ ਜਾਊ?
ਨਹੀਂ, ਮੈਂ ਉਹਦੇ ਬਾਰੇ ਕੋਈ ਟਿੱਪਣੀ ਤਾਂ ਨਹੀਂ ਕਰਨਾ ਚਾਹੁੰਦਾ ਕਿ ਮੈਂ ਤਾਂ ਸੰਗਰੂਰ ਵਿੱਚ ਬਿਜ਼ੀ ਹਾਂ ਤੇ ਇੰਨਾ ਤਾਂ ਮੇਰੇ ਕੋਲ ਸਮਾਂ ਹੀ ਨਹੀਂ ਕਿ ਮੈਂ ਤਾਂ ਸਵੇਰੇ ਛੇ ਵਜੇ ਪੰਜ ਵਜੇ ਸਟਾਰਟ ਹੋ ਜਾਈਦਾ, ਰਾਤ ਦੇ ਗਿਆਰਾਂ ਵਜੇ ਆ ਕੇ ਇਸ ਏਰੀਏ ਨੂੰ ਦੇਖ ਕੇ ਆਪਦਾ ਕਰ ਰਹੇ ਹਾਂ। ਸੋਸ਼ਲ ਮੀਡੀਆ ਤੋਂ ਥੋੜ੍ਹੀ ਬਹੁਤ ਕੋਈ ਜਿਹੜੀ ਜਾਣਕਾਰੀ ਮਿਲਦੀ ਹੈ, ਉਹਦੇ ਆਧਾਰ ਤੇ ਕਿਸੇ ਬਾਰੇ ਕੋਈ ਇਸ ਤਰ੍ਹਾਂ ਦੀ ਸੀਰੀਅਸ ਟਿੱਪਣੀ ਕਰਨੀ ਜਿਹੜੀ ਹੈਗੀ ਹੈ ਉਹ ਸਿਆਣਪ ਨਹੀਂ। ਬਹੁਤ ਲੋਕ ਕਰ ਰਹੇ ਹੈ, ਬਹੁਤ ਲੋਕ ਬੋਲ ਰਹੇ ਹੋਣਗੇ ਹੋਰ ਵੀ। ਤਾਂ ਆਪਾਂ ਚਾਰ ਤਰੀਕ ਤੋਂ ਬਾਅਦ ਤਾਂ ਜ਼ਰੂਰ ਮੈਂ ਇਸ ਵਿਸ਼ੇ ਤੇ ਗੱਲ ਕਰੂੰਗਾ। ਉਸ ਤੋਂ ਪਹਿਲਾਂ ਮੇਰੇ ਇਹਦੇ ਬਾਰੇ ਕੋਈ ਟਿੱਪਣੀ ਦੇਣਾ ਮੇਰੇ ਖਿਆਲ ਵਾਜਬ ਨਹੀਂ, ਕਿਉਂਕਿ ਮੇਰੇ ਬਾਰੇ ਮੈਨੂੰ ਇਹਦੇ ਬਾਰੇ ਕੋਈ ਪੂਰੀ ਨੌਲੇਜ ਨਹੀਂ।
ਸੇਖੋਂ ਸਾਹਿਬ, ਇੱਕ ਦਿਲਚਸਪ ਗੱਲ, ਤੁਸੀਂ ਆਪਣਾ ਚੋਣ ਮਨੋਰਥ ਪੱਤਰ ਆਪ ਰੈਡੀ ਕੀਤਾ ਤੇ ਤੁਸੀਂ ਕਿਹਾ ਵੀ ਸਰਕਾਰਾਂ ਨੂੰ ਆਹ ਕੰਮ ਕਰਨੇ ਚਾਹੀਦੇ ਨੇ, ਤੁਸੀਂ ਮੁੱਦਿਆਂ ਦੇ ਉੱਤੇ ਸਰਕਾਰ ਨੂੰ ਲੈ ਕੇ ਆ ਰਹੇ ਹੋ। ਦਸ ਜਿਹੜੇ ਸੂਬੇ ਵਾਲੇ ਕਰਨ, ਚਾਰ ਜਿਹੜੇ ਸੰਸਦ 'ਚ ਚੱਕੇ ਜਾਣੇ ਜ਼ਰੂਰੀ ਹੈਗੇ। ਉਹਨਾਂ ਆਪਣੇ ਚੋਣ ਮਨੋਰਥ ਬਾਰੇ ਥੋੜ੍ਹਾ ਦੱਸੋ ਕਿ ਸੰਗਰੂਰ ਦੇ ਲੋਕ ਤੁਹਾਨੂੰ ਸੁਣ ਰਹੇ ਹੋਣ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਤੁਹਾਡੇ ਮੇਨ ਮਕਸਦ ਜਾਂ ਤੁਹਾਡੇ ਮੁੱਦੇ ਕੀ ਨੇ।
ਦੇਖੋ, ਚੋਣ ਪੱਤਰ ਭਾਵੇਂ ਉਹ ਬਹੁਤ ਬਰੀਫ ਅਤੇ ਛੋਟਾ ਹੈ, ਪਰ ਫਿਰ ਵੀ ਉਹਨੂੰ ਡਿਟੇਲ ਦੱਸਣਾ ਤਾਂ ਉਹਦੇ ਤੇ ਮੁਮਕਿਨ ਨਹੀਂ। ਪਰ ਅਸੀਂ ਜਿਹੜੇ ਪੰਫਲੇਟ ਹੈਂਡਫਿਲ ਜਿਹੜੇ ਹੁਣ ਛਪਵਾਏ ਹੈ, ਉਹ ਇੱਕ ਪਾਸੇ ਜਿਹੜਾ ਹੈਗਾ ਅਸੀਂ ਜਿਹੜਾ ਆਪਣਾ ਚੋਣ ਨਿਸ਼ਾਨ ਵਗੈਰਾ ਲਿਖਤਾ ਤੇ ਪਿਛਲੇ ਪਾਸੇ ਸਾਰਾ ਇਹਦੇ ਸਾਰਾ ਉਹ ਛਾਪਿਆ ਹੋਇਆ। ਦਸ ਪਾਰਟ ਇਹਦੇ ਸਰਕਾਰ ਦੇ ਕਰਨ ਯੋਗ ਹੈ, ਪੰਜ ਜਿਹੜੇ ਹੈਗੇ ਆ ਜਿਹੜਾ ਵੀ ਨੁਮਾਇੰਦਾ ਜਾਵੇ ਐਮਪੀ ਬਣ ਕੇ ਉਹਦੇ ਕਰਨ ਵਾਸਤੇ ਹੈਗੇ, ਜਿਹੜਾ ਵੀ ਇੱਥੋਂ ਬਣ ਕੇ ਜਾਂਦਾ। ਤਾਂ ਸਰਕਾਰ ਤਾਂ ਹੁਣੇ ਕਰੇ ਨਾ ਤੇ ਐਮਪੀ ਵੀ ਹੁਣੇ ਕਰੇ। ਐਮਪੀ ਤਾਂ ਚਲੋ ਮੈਂ ਉਹਦੇ ਵਿੱਚ ਹੈਗਾ ਤੇ ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਵੱਡੇ ਸੁਪਨੇ ਨਹੀਂ ਲੈਂਦਾ, ਕੋਈ ਤਾਂ ਜਾਊਗਾ ਨਾ ਬਣ ਕੇ ਕਰੇ, ਉਹ ਕਰ ਲਵੇ ਜਾ ਕੇ ਜਿਹੜਾ ਵੀ ਇੱਥੋਂ ਐਮਪੀ ਬਣ ਕੇ ਜਾਊਗਾ। ਤੇ ਜੇ ਮੇਰੇ ਵਰਗੇ ਬੰਦੇ ਨੇ ਲਿਖੇ ਮੈਂ ਤਾਂ ਕਰੂੰਗਾ ਹੀ, ਪਰ ਜਿਹੜੇ ਪਹਿਲੇ ਦਸ ਹੈ ਅਗਲੇ ਜਿਹੜੇ ਉਹ ਤਾਂ ਅੱਜ ਸਰਕਾਰ ਨੇ ਕਰਦੇ ਹੈ, ਅੱਜ ਸਰਕਾਰ ਤਾਂ ਨਹੀਂ ਬਦਲ ਰਹੀ ਨਾ। ਇਹ ਸਾਡਾ ਇੱਕ ਉਹ ਮੈਨੀਫੈਸਟੋ ਹੈ ਵੀ ਜੇ ਇਹ ਨਹੀਂ ਕਰਦੇ ਤਾਂ ਫਿਰ ਅਸੀਂ ਕਰਾਂਗੇ।
ਪੰਜਾਬ ਨੂੰ ਕਰਜ਼ੇ ਚੋਂ ਕੱਢੂਗਾ ਤੁਹਾਡਾ ਮੈਨੀਫੈਸਟੋ?
ਕਰਜ਼ਾ ਛੱਡ ਕੇ ਕੁਝ ਵੀ ਨਹੀਂ ਕਰਜ਼ਾ ਪੰਜਾਬ ਦਾ। ਜੇ ਇਹਨਾਂ ਨੇ ਮਤਲਬ ਸਿੱਧਾ ਮੈਂ ਕਹਿੰਦਾ ਉਹਨੇ ਬੰਦੇ ਦੇ ਪੁੱਤਾਂ ਵਾਲਾ ਕੰਮ ਕਰਨਾ ਹੋਵੇ, ਨਹੀਂ ਇਹਨਾਂ ਨੂੰ ਅਕਲ ਹੈਗੀ ਪੁੱਛ ਲੈਣ। ਜੇ ਸਾਡੇ ਵਰਗੇ ਬੰਦੇ ਆ ਮੈਨੀਫੈਸਟੋ ਲਿਖ ਸਕਦੇ ਤੇ ਤੇ ਅਮਲ ਕਰਾਉਣਾ ਵੀ ਜਾਣਦੇ ਆ। ਪਾਵਰ ਦੀ ਲੋੜ ਹੈ, ਪਾਵਰ ਇਹ ਇਹਨਾਂ ਕੋਲ ਹੈਗੀ ਅੱਜ, ਲੈ ਲੈਣ ਸਾਨੂੰ ਫ੍ਰੀ ਦੇ ਵਿੱਚ ਲੈ ਲੈਣ, ਐਡਵਾਈਜ਼ਰ ਸਾਨੂੰ ਦੇਣ ਫ੍ਰੀ ਹੈਂਡ, ਤੁਹਾਨੂੰ ਪੰਜਾਬ ਦਾ ਸਾਰਾ ਕੁਝ ਠੀਕ ਕਰਕੇ ਵਿਖਾ ਦਿੰਦੇ ਆ ਔਰ ਦੋ ਮਹੀਨਿਆਂ 'ਚ ਤੁਹਾਨੂੰ ਇੰਪੈਕਟ ਦਿਖਾਈ ਦੇਊਗਾ ਵੀ ਕੀ ਹੈ। ਤਾਂ ਇਹਨਾਂ ਨੇ ਤਾਂ ਕਰਨਾ ਨਹੀਂ ਹੈ, ਪਰ ਅਸੀਂ ਆਪਣਾ ਕੋਈ ਚੀਜ਼ ਲੁਕੋਈ ਨਹੀਂ ਹੋਈ, ਕੋਈ ਇਹ ਨਹੀਂ ਹੈਗਾ ਕਿ ਕੋਈ ਵੱਖਰੀ ਚੀਜ਼ ਜੇ ਸਾਨੂੰ ਪਾਵਰ ਦਿਓਗੇ ਤਾਂ ਫਿਰ ਤਾਂ ਦੱਸਾਂਗੇ। ਅਸੀਂ ਬਿਲਕੁਲ ਇਹਨਾਂ ਨੂੰ ਸਪਸ਼ਟ ਦੱਸਤਾ ਵੀ ਆਹ ਹੈ, ਇਹ ਤੁਸੀਂ ਕਰ ਲਓ। ਕੱਲ੍ਹ ਨੂੰ ਤਿੰਨ ਸਾਲਾਂ 'ਚ ਤੁਸੀਂ ਆਪਣੇ ਜਿਹੜੇ ਮੂੰਹ ਲਬੇੜ ਲਏ ਕਰਪਸ਼ਨ ਨਾਲ ਜਾਂ ਥੋੜ੍ਹੀ ਸ਼ਕਲਾਂ ਗੰਦੀਆਂ ਹੋ ਗਈਆਂ ਉਹਨੂੰ ਧੋ ਲਓ ਤੇ ਅਸੀਂ ਤੁਹਾਨੂੰ ਥੋੜ੍ਹੀ ਸਪੋਰਟ ਕਰ ਲਾਂਗੇ। ਅਸੀਂ ਕੀ ਐਮਪੀ ਜਾਂ ਐਮਐਲਏ ਬਣ ਕੇ ਲੈਣਾ ਜੇ ਬਣੇ ਹੋਏ ਬੰਦੇ ਦੇ ਪੁੱਤਾਂ ਕੰਮ ਕਰਨ ਲੱਗ ਜਾਣ ਤਾਂ। ਤੋ ਸੋ ਇਹ ਸਰਕਾਰ ਨੂੰ ਨਸੀਹਤ ਹੈ, ਹਦਾਇਤ ਹੈ, ਵਾਰਨਿੰਗ ਹੈ ਵੀ ਜੇ ਇਹਦੇ ਤੇ ਚੱਲਣਾ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਕੋਈ ਹੋਰ ਚੱਲ ਲਊਗਾ, ਕੋਈ ਤਾਂ ਕਰੂਗਾ ਹੀ ਨਾ। ਆਫਟਰ ਆਲ ਤਾਂ ਪੰਜਾਬ ਦੇ ਲੋਕ।
ਤੁਸੀਂ as as a pressure group ਕੰਮ ਕਰ ਰਹੇ ਹੋ।
ਪ੍ਰੈਸ਼ਰ ਗਰੁੱਪ ਇੱਕ ਪੰਜਾਬ 'ਚ ਬਣਿਆ ਵੀ ਸੀਗਾ ਚੋਣਾਂ ਤੋਂ ਪਹਿਲਾਂ, ਤੁਹਾਨੂੰ ਯਾਦ ਹੋਵੇ, ਉਹ ਵੀ ਸਾਇਲੈਂਟ ਹੋ ਗਿਆ।
ਨਹੀਂ ਨਹੀਂ, ਉਹ ਪ੍ਰੈਸ਼ਰ ਗਰੁੱਪ ਤਾਂ ਟੈਂਪਰੇਰੀ ਸੀ, ਪਾਣੀ ਦਾ ਬੁਲਬੁਲਾ ਜਿਹੜੇ ਬਣਾਏ ਜਾਂਦੇ ਆ, ਉਹ ਪ੍ਰੈਸ਼ਰ ਗਰੁੱਪ ਨਹੀਂ ਸੀਗਾ। ਪ੍ਰੈਸ਼ਰ ਗਰੁੱਪ ਪੰਜਾਬ 'ਚ ਕਦੇ ਰਿਹਾ ਹੀ ਨਹੀਂਗਾ, ਪੋਜੀਸ਼ਨ ਪੰਜਾਬ ਵਿੱਚ ਕਦੇ ਰਹੀ ਨਹੀਂ, ਕਿਉਂਕਿ ਸਾਰੇ ਮਿਕਸਅਪ ਹੈਗੇ ਆ। ਤੇ ਉਹ ਵੀ ਜੇ ਸਾਨੂੰ ਮਤਲਬ ਜਿਸ ਤਰੀਕੇ ਨਾਲ ਹੁਣ ਮਾਹੌਲ ਬਣ ਰਿਹਾ, ਜਿਸ ਤਰੀਕੇ ਨਾਲ ਅਸੀਂ ਇਹਨਾਂ ਨੂੰ ਆਹ ਜੁੱਤੀ ਲੈ ਕੇ ਇਹਨਾਂ ਨੂੰ ਸ਼ਕਲ ਵਿਖਾਉਣ ਲੱਗੇ ਹੋਏ ਆ, ਤੇ ਪ੍ਰੈਸ਼ਰ ਗਰੁੱਪ ਬਣਨਾ ਵੀ ਤਾਂ ਬਹੁਤ ਜ਼ਰੂਰੀ ਹੈ ਨਾ। ਅੱਜ ਜਿਹੜੇ ਲੋਕ ਤੋਂ ਉਮੀਦ ਕੀਤੀ ਜਾਂਦੀ ਹੈ, ਬੁੱਧੀਜੀਵੀ ਤਬਕਾ ਜਿਹੜਾ ਹੈਗਾ, ਅੱਜ ਫਿਰ ਬੇਸ਼ਰਮੀ ਦੇ ਨਾਲ ਮੋਦੀ ਨੂੰ ਹਰਾਉਣ ਦੇ ਨਾਂ ਤੇ congress ਦੇ ਨਾਂ ਖੜਾ। ਮੋਦੀ ਨੂੰ ਹਰਾਓ ਕਹਿੰਦੇ, congress ਲਿਆਓ। ਆ ਗਾਂਧੀ ਵਰਗੇ ਦਾ ਸ਼ਰੇਆਮ ਹੀ ਬੁਢਾਪੇ ਵਿੱਚ ਗੰਦ ਖਾਧਾ ਜਿਨ੍ਹਾਂ ਨੇ, ਤੁਹਾਡੇ ਸਾਹਮਣੇ ਹੈਗੇ। ਮੈਂ ਕਹਿੰਦਾ ਵੀ congress ਉਹੀ ਹੈ ਜਿਹੜੀ ਚਾਰ ਤੋਂ ਚੌਦਾਂ ਤੱਕ ਗਈ ਸੀ, ਜਦੋਂ ਚੀਕਾਂ ਪੈਂਦੀਆਂ ਸੀ ਤੁਹਾਡੀਆਂ, ਉਦੋਂ ਮੋਦੀ ਲਿਆਂਦਾ ਸੀ। ਅੱਜ ਮੋਦੀ ਜਿਹੜਾ ਹੈਗਾ ਮਾੜਾ ਹੋ ਗਿਆ, ਅੱਜ congress ਲਿਆਂਦਾ। ਲੋਕਾਂ ਦਾ ਕੀ ਕਰੋਗੇ ਤੁਸੀਂ? ਤੁਸੀਂ ਹੈ ਪੰਜ ਸੌ ਤਰਤਾਲੀ ਸੀਟਾਂ ਵਿੱਚ ਨੱਬੇ ਪਰਸੈਂਟ ਤਾਂ ਗੁੰਡੇ ਉੱਥੇ ਹਮੇਸ਼ਾ ਜਿਹੜੇ ਚੁਣ ਕੇ ਜਾਂਦੇ ਤੁਹਾਡੇ, ਜਿਹੜੇ ਤੁਹਾਡੇ ਕਿਰਦਾਰ ਕੱਢ ਕੇ ਤਾਂ ਵੇਖੋ ਜਿਹੜੇ ਐਮਪੀ ਗਏ ਆ ਉੱਥੇ ਹੁਣ ਤੱਕ ਦੇ, ਕਿਸੇ ਤੇ ਰੇਪ ਦੇ ਪਰਚੇ, ਕੋਈ ਕਰਪਸ਼ਨ ਦੇ ਪਰਚੇ, ਐਕਸਟੋਰਸ਼ਨ ਦੇ ਪਰਚੇ, ਡਕੈਤ ਤਾਂ ਤੁਸੀਂ ਪਾਰਲੀਮੈਂਟ 'ਚ ਵਾੜੇ ਹੋਏ ਆ, ਉਹੀ ਹੁਣ ਚੁਣਨੇ ਆ। ਠੀਕ ਹੈ, ਉਹ congress 'ਚ ਬੈਠੇ ਆ, ਦੂਜੇ ਬੈਠੇ ਆ, ਤੇ ਫਿਰ ਤੁਸੀਂ ਕਿਵੇਂ ਕੁਛ ਸੁਧਾਰ ਲਿਆਓਗੇ?
ਕੀ ਲੱਗਦਾ ਤੁਹਾਨੂੰ ਮੁਲਕ ਫਿਰ ਕਿਹਦੇ ਹੱਥਾਂ 'ਚ ਸੇਫ ਹੈ? ਕੌਣ ਦੋਨਾਂ ਪਾਰਟੀਆਂ ਜਿਸ ਟਾਈਮ ਦੋਨਾਂ ਦਾ ਮੁਕਾਬਲਾ ਮੰਨਿਆ ਜਾ ਰਿਹਾ ਹੈ, ਮੁਲਕ ਨੂੰ ਕੌਣ ਸੇਵ ਕਰਦਾ ਨਜ਼ਰ?
ਬਦਕਿਸਮਤੀ ਹੈ ਮੁਲਕ ਦੀ ਜੀ, ਜੇ ਇਹਨਾਂ 'ਚ ਹੀ ਮੁਕਾਬਲੇ ਰਹਿਣਗੇ ਤਾਂ ਦੇਖੋ, ਜੇ ਆਪਾਂ ਪੰਜਾਬ ਤੇ ਬੰਗਾਲ ਦੋ ਇਹੋ ਜਿਹੇ ਸੂਬੇ ਹੈ ਜਿੱਥੋਂ ਇਹ ਦੋਨੋਂ ਜਿਹੜੇ ਹੈਗੀਆਂ ਪਾਰਟੀਆਂ ਦੇ ਨੂੰ ਤਕਲੀਫ ਹੈ, ਇੱਥੋਂ ਹੀ ਜਦੋਂ ਆਵਾਜ਼ ਉੱਠਣੀ ਉੱਠਣੀ ਹੈ, ਇਹੀ ਤਕਲੀਫ ਦਿੰਦੇ ਆ। ਇੱਥੇ ਸੱਚ ਬੋਲਿਆ ਜਾਂਦਾ। ਮਮਤਾ ਬਨਰਜੀ ਜਿਹੜੀ ਉਹ ਵੀਰ ਕੇ ਖੜੀ ਹੈ ਸਾਈਡ ਤੇ, ਨਹੀਂ ਰਲੀ ਨਾ ਨਾਲ। ਅੱਸੀ ਪਰਸੈਂਟ ਪੋਲ ਪੋਲਿੰਗ ਹੋਈ ਹੈ ਇੱਥੇ। ਤੇ ਮੈਂ ਤੁਹਾਡੇ ਗੱਲਬਾਤ 'ਚ ਸੁਨੇਹਾ ਦੇਣਾ ਚਾਹੁੰਦਾ ਪੰਜਾਬੀਆਂ ਨੂੰ ਵੀ ਆਪਾਂ ਸੌ ਪਰਸੈਂਟ ਵੋਟ ਕਰੀਏ ਪੋਲ। ਜੇ ਸੌ ਦਾ ਟੀਚਾ ਲੈ ਕੇ ਚੱਲਾਂਗੇ ਤਾਂ ਅੱਸੀ ਕ੍ਰਾਸ ਕਰਾਂਗੇ। ਇਹਨਾਂ ਨੇ ਸਾਨੂੰ ਸੱਠ ਦੇ ਵਿੱਚ ਗਿਣਿਆ ਹੋਇਆ ਵੀ ਸੱਠ ਹੋਣੀ ਹੈ, ਉਹਨੂੰ ਇਹਨਾਂ ਨੇ ਵੰਡਿਆ ਹੋਇਆ।
ਜਿਸ ਤਰੀਕੇ ਨਾਲ ਤੁਹਾਨੂੰ ਲੋਕ ਸੁਣ ਰਹੇ ਨੇ ਬਾਈ, ਤੁਸੀਂ ਕਹਿੰਦੇ ਹੋ ਕਿ ਸਤਾਈ ਦੀ ਤਿਆਰੀ ਹੈ, ਪੰਜਾਬ ਨੂੰ ਇਸ ਦੁੱਖ ਚੋਂ ਬਾਹਰ ਕੱਢਣ ਦੀ ਤੁਸੀਂ ਤਿਆਰੀ ਕਰ ਰਹੇ ਹੋ, ਸਪੇਸ ਵੀ ਹੈਗੀ ਆ ਪੰਜਾਬ ਦੇ ਵਿੱਚ, ਵੱਖਰੀ ਸਿਆਸਤ ਦੀ ਸਪੇਸ ਹੈ, ਉਹੋ ਜਿਹਾ ਗਰੁੱਪ ਬਣਦਾ ਨਜ਼ਰ ਆ ਰਿਹਾ ਤੁਹਾਨੂੰ? ਲੋਕ ਉੱਦਾਂ ਦੇ ਅਪਰੋਚ ਕਰ ਰਹੇ ਨੇ ਕਿ ਹਾਂ ਪੰਜਾਬ ਦੇ ਲਈ ਸੁਹਿਰਦਤਾ ਦੇ ਨਾਲ ਕੰਮ ਕੀਤਾ ਜਾਵੇ?
ਬਿਲਕੁਲ ਬਣ ਰਿਹਾ ਜੀ, ਬਿਲਕੁਲ ਬਣ ਰਿਹਾ। ਔਰ ਮੈਂ ਕਰਮਾਂ ਵਾਲਾ ਕਿ ਮੈਂ Sangrur ਵਾਲੇ ਪਾਸੇ ਮੇਰਾ ਮੂੰਹ ਪ੍ਰਮਾਤਮਾ ਨੇ ਕਰਾਇਆ। ਬੜੇ ਜਾਗਦੇ ਹੋਏ, ਮੈਂ ਗੱਲ ਕੀਤੀ ਆਪਾਂ ਪਹਿਲਾਂ ਵੀ, ਵਿਜ਼ਨਰੀ ਲੋਕ ਹੈ ਔਰ ਸਾਰੀ ਦੁਨੀਆ ਦੇ ਵਿੱਚੋਂ ਜਿਹੜਾ ਹੁੰਗਾਰਾ ਮਿਲ ਰਿਹਾ। ਇਹ ਬਹੁਤ ਭੁਲੇਖੇ 'ਚ ਨੇ। ਇਹ ਮੀਡੀਆ ਇਹਨਾਂ ਦਾ ਬਕਾਊ ਜਿਹੜਾ ਹੈਗਾ, ਜਾਂ ਹੋਰ ਜਿਹੜਾ ਇਹ ਬਿਊਰੋਕਰੇਟ ਸਿਸਟਮ ਹੈਗਾ, ਜਾਂ ਜਿਹੜਾ ਇਹ ਜੁਡੀਸ਼ਰੀ ਹੋਵੇ, ਜਾਂ ਜਿਹੜਾ ਵੀ ਪੋਲਿਟਿਕਸ ਸਿਸਟਮ ਹੈ, ਇਹਨਾਂ ਨੂੰ ਬਹੁਤ ਵੱਡੇ ਭੁਲੇਖੇ ਹੈ। ਅੰਦਰ ਜਿਹੜੀ ਜਵਾਲਾਮੁਖੀ ਫਟਣ ਵਾਲਾ ਹੈ ਨਾ, ਉਹ ਨੇੜੇ ਹੋਇਆ ਹੋਇਆ ਹੁਣ ਲੋਕਾਂ ਦਾ। ਲੋਕ ਵਾਰ-ਵਾਰ ਜਿਹੜੇ ਐਡੇ ਵੱਡੀਆਂ ਧੋਖੇ ਖਾਣ ਨੂੰ ਤਿਆਰ ਨਹੀਂ ਹੈਗੇ। ਤਾਂ ਇਹ ਗਰਾਊਂਡ ਬਣੂਗੀ ਬਿਲਕੁਲ ਬਿਲਕੁਲ। ਖੇਤਰੀ ਪਾਰਟੀ ਜਿਹੜੀ ਪੰਜਾਬ ਦੇ ਪੁੱਤਾਂ ਦੀ ਖੜੀ ਕਰਾਂਗੇ। ਇਹਨਾਂ ਜਿਹੜਾ ਗੰਦ ਦੇ ਟੋਕਰੇ ਹੁਣ ਤੱਕ ਦੇ ਪੋਲੀਟੀਸ਼ਨ ਹੈ, ਇਹਨਾਂ ਨੂੰ ਨਕਾਰ ਕੇ ਆਮ ਘਰਾਂ ਵਿੱਚੋਂ, ਆਮ ਯੂਥ ਦੇ ਵਿੱਚੋਂ, ਬਿਲਕੁਲ ਜਿਹੜਾ ਨਾਨ ਪੋਲੀਟੀਕਲ ਜਿਹੜੇ ਲੋਕ ਹੈ ਉਹਨਾਂ ਦੇ ਵਿੱਚੋਂ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਵਿੱਚ ਲੋਕਾਂ ਨੂੰ ਖੜੇ ਕਰੀਏ, ਤਾਂ ਕਿ ਜਿਹੜੇ ਬੰਦੇ ਸੰਸਦ ਵਿੱਚ ਜਾਂ ਵਿਧਾਨ ਸਭਾ ਵਿੱਚ ਪਹੁੰਚਣ, ਉਹ ਘੱਟੋ ਘੱਟ ਆਪਦੇ ਨਿੱਜ ਵਾਸਤੇ ਤਾਂ ਨਾ ਜਾਣ, ਉਹ ਘੱਟੋ ਘੱਟ ਲੁੱਟਣ ਵਾਸਤੇ ਤਾਂ ਨਾ ਆਉਣ।
ਜਦੋਂ ਤੁਸੀਂ ਇੱਦਾਂ ਦੀਆਂ ਗੱਲਾਂ ਲੋਕਾਂ ਨਾਲ ਕਰਦੇ ਹੋ, ਗੱਲ ਠੀਕ ਆ ਬਾਈ?
ਕਿ ਲੋਕ ਤੁਹਾਡੇ ਨਾਲ ਗੱਲ ਲੱਗ ਕੇ ਤੁਸੀਂ ਰੋਂਦੇ ਵੀ ਦੇਖੇ ਹੋਣੇ ਆ, ਬੜਾ ਫਿਕਰ ਕਰਦੇ ਲੋਕ ਉਰੇ।
ਨਹੀਂ, ਚਲੋ ਹੁੰਦਾ ਹੀ ਹੈ। ਮੈਂ ਤਾਂ ਕਹਿੰਦਾ ਹੁੰਦਾ ਵੀ ਮੈਨੂੰ ਜਿਉਂਦੇ ਨੂੰ ਸੁਣਿਆ ਜਾਵੇ, ਕਿਉਂਕਿ ਸਾਡੇ ਲੋਕਾਂ ਦੀ ਇੱਕ ਮੈਂਟੈਲਿਟੀ ਹੈ, ਅਸੀਂ ਜਿੰਨਾ ਚਿਰ ਕੋਈ ਬੰਦਾ ਮਰਦਾ ਨਹੀਂ ਓਨਾ ਚਿਰ ਉਹਦੇ ਵੱਲ ਧਿਆਨ ਨਹੀਂ ਦਿੰਦੇ। ਫਿਰ ਬਹੁਤ ਕਹਿੰਦੇ ਵੀ ਆ ਬੜੀ ਵਧੀਆ ਗੱਲਾਂ ਕਰਦਾ ਸੀ, ਤੇ ਮੈਂ ਹਰ ਗੱਲ 'ਚ ਕਹਿੰਦਾ ਹੁੰਦਾ ਵੀ ਮੈਨੂੰ ਜਿਉਂਦੇ ਨੂੰ ਸੁਣਿਆ ਜਾਵੇ। ਮੈਂ ਸਿਸਟਮ ਦੇ ਅਗੇਂਸਟ ਜਿੰਨਾ ਖੜਾ ਹੈਗਾ, ਇਹ ਸਿਸਟਮ ਮੇਰੇ ਵਰਗੇ ਬੰਦਿਆਂ ਨੂੰ ਬੜਾ ਲੰਬਾ ਸਮਾਂ ਜਿਉਣ ਦੀ ਆਗਿਆ ਨਹੀਂ ਦਿੰਦਾ, ਤੇ ਇਸ ਕਰਕੇ ਇਹਨੂੰ ਜਿਹੜਾ ਹੈਗਾ ਜਾਗ ਕੇ ਸੁਣਿਆ ਜਾਵੇ। ਕੁਝ ਲੋਕ ਖੜੇ ਹੋਣ, ਮੇਰੇ ਫਿਰਦਿਆਂ ਫਿਰਦਿਆਂ ਹੀ ਕੁਝ ਇਹੋ ਜਿਹੀਆਂ ਆਵਾਜ਼ਾਂ ਉੱਠ ਖੜਨ ਜਿਹੜੀਆਂ ਇਹਨਾਂ ਨੂੰ ਲੱਗ ਜੇ ਪਤਾ ਵੀ ਜੇ ਇਹ ਨਾ ਰਿਹਾ ਤਾਂ ਕੋਈ ਗੱਲ ਨਹੀਂ, ਇੰਨੇ ਬੰਦੇ ਹੋਰ ਆ ਜਾਣਗੇ, ਫਿਰ ਉਹ ਤੋਂ ਬਾਅਦ ਉਹ ਸਟਰੈਂਥ ਵੱਡੀ ਹੋ ਜਾਂਦੀ ਹੈ। ਤੋ ਇਹ ਬੜੇ ਖਤਰਨਾਕ ਟਾਈਮ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ। ਤਾਂ ਚਾਰ ਤਰੀਕ ਜਿਹੜੀ ਹੈਗੀ ਹੈ, ਇਹਦੇ ਰਿਜ਼ਲਟ ਹੀ ਹੋ ਸਕਦਾ ਜਿਹੜੇ ਕੁਛ ਇਹੋ ਜਿਹੇ ਆਉਣ, ਕੁਛ ਲੋਕ ਬੰਦੇ ਜਿਹੜੇ ਹੈਗੇ ਨਵੇਂ ਤੁਹਾਨੂੰ ਪੰਜਾਬ ਵਿੱਚੋਂ ਬੋਲਦੇ ਦਿਖਾਈ ਦੇਣ ਜੀ।
ਇੱਕ ਲਾਸਟ ਬਾਈ, ਕਿ ਸਿੱਧੂ ਮੂਸੇਵਾਲਾ ਉਹਦਾ ਕਤਲ ਹੋਇਆ, ਪੰਜਾਬ ਨੇ ਬੜਾ ਦੁੱਖ ਮਨਾਇਆ, ਸਾਰੇ ਪੰਜਾਬ ਨੇ, ਕਿਸੇ ਇੱਕ ਪਾਰਟੀ ਨੇ ਨਹੀਂ, ਸਾਰੇ ਪੰਜਾਬ ਨੇ ਦੁੱਖ ਮਨਾਇਆ। ਹੁਣ ਉਹਦੇ ਫਾਦਰ ਬਲਕੌਰ ਸਿੰਘ congress ਦੀ ਸਪੋਰਟ ਦੇ ਵਿੱਚ ਆ ਰਹੇ ਨੇ, ਤੁਹਾਨੂੰ ਕੀ ਲੱਗਦਾ ਕਿ ਬਲਕੌਰ ਸਿੰਘ ਨੂੰ congress ਵੱਲੋਂ ਵਿਚਰਨਾ ਚਾਹੀਦਾ ਹੈ ਪੰਜਾਬ?
ਮੈਨੂੰ ਬਹੁਤ ਦੁੱਖ ਹੋਇਆ, ਤੁਸੀਂ ਜ਼ਿਕਰ ਕੀਤਾ ਤਾਂ ਮੈਂ ਜਵਾਬ ਦੇਣਾ ਚਾਹੁੰਦਾ। ਮੈਨੂੰ ਇਕੱਲੇ ਬਲਕੌਰ ਸਿੰਘ ਦਾ ਦੁੱਖ ਨਹੀਂ ਹੋਇਆ, ਮੈਨੂੰ ਬੀਬੀ ਪਰਮਜੀਤ ਕੌਰ ਖਾਲੜਾ ਦਾ ਵੀ ਬਹੁਤ ਦੁੱਖ ਹੋਇਆ। ਉਹ ਉਸ ਸ਼ਖਸ ਦੀ, ਸਰਦਾਰ ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਨੇੜੇ ਤੇੜੇ ਨਹੀਂ ਦਿਸਦੀ, ਉਦੋਂ ਵੱਡੀ ਕੁਰਬਾਨੀ ਕਿਸੇ ਨੇ ਕੀਤੀ ਹੋਵੇ। ਉਸ ਪਰਿਵਾਰ ਨੇ ਉਹਦਾ ਮੁੱਲ ਨਹੀਂ ਪਾਇਆ, ਉਹ ਪੋਲੀਟੀਸ਼ਨਾਂ ਦੇ ਹੱਥੇ ਚੜ੍ਹ ਗਏ, ਉਹਨਾਂ ਨੇ ਆਪਦੀ ਕੀਮਤ ਹੀ ਨਹੀਂ ਜਾਣੀ। ਮੈਂ ਬੇਨਤੀ ਕਰਕੇ ਆਇਆ ਸੀ, ਹੱਥ ਜੋੜ ਕੇ ਆਇਆ ਸੀ ਉਸ ਭੈਣ ਨੂੰ ਵੀ ਤੂੰ ਜੇ ਘਰੇ ਬੈਠ ਕੇ ਵੀ ਆਵਾਜ਼ ਮਾਰ ਦੇਂਗੀ ਤੇ ਲੋਕ ਐਮਪੀ ਬਣਾ ਦੇਣਗੇ। ਉਹ ਪਿਛਲੀ ਵਾਰੀ ਗਲਤ ਲੋਕਾਂ ਦੇ ਵਿੱਚ ਤੁਸੀਂ ਫਸ ਗਏ ਸੀ, ਤੁਹਾਡੇ ਨਾਲ ਠੱਗੀ ਹੋ ਗਈ ਹੈ, ਲੋਕ ਤੁਹਾਡਾ ਬਹੁਤ ਸਤਿਕਾਰ ਕਰਦੇ ਆ। ਸਰਦਾਰ ਜਸਵੰਤ ਸਿੰਘ ਖਾਲੜਾ ਤੋਂ ਵੱਡੀ ਕੁਰਬਾਨੀ ਕਿਸੇ ਦੀ ਨਹੀਂ ਹੈਗੀ, ਪਰ ਉਹ ਉਹਨਾਂ ਨੇ ਰੋਲਤੀ ਜਿਹੜਾ ਇਸ ਤਰ੍ਹਾਂ ਕਰਕੇ ਉਹ ਕਿਸੇ ਪਿੱਛੇ ਤੁਰ ਪਏ, ਭਾਵੇਂ ਉਹ ਅੱਜ ਉਹਦੀ ਅੰਮ੍ਰਿਤਪਾਲ ਦੀ ਗੱਲ ਹੋਵੇ ਜਾਂ ਕੋਈ ਵੀ ਮੈਂ ਗੱਲ ਕਰਦਾ, ਤੇ ਸੇਮ ਜਿਹੜੀ ਗੱਲ ਹੈਗੀ ਹੈ ਜਿਹੜੀ ਇਹਦੇ ਮੂਸੇਵਾਲੇ ਦੇ ਫਾਦਰ ਦੀ ਹੈ, ਉਹ ਬਹੁਤ ਵੱਡਾ ਨੁਕਸਾਨ ਉਠਾ ਕੇ ਐਡਾ ਵੱਡਾ ਆਪਾਂ ਜੇ ਕਰਕੇ ਵੀ ਆਪਾਂ ਜੇ ਆਪਣੇ ਉਸ ਬੱਚੇ ਨੂੰ ਪੋਲੀਟੀਸ਼ਨਾਂ ਦੇ ਹੱਥਾਂ ਦੇ ਵਿੱਚ ਹੀ ਕੱਢ ਦਿੱਤਾ, ਸਿੱਟ ਦਿੱਤਾ, ਤੇ ਉਹ ਬਹੁਤ ਵੱਡੀ। ਮੈਂ ਵੀ ਉਹਨਾਂ ਨੂੰ ਉਹਨਾਂ ਨੂੰ ਵੀ ਬੇਨਤੀ ਕਰਕੇ ਆਇਆ ਸੀ ਵੀ ਤੁਸੀਂ ਕੁਛ ਨਾ ਕਰੋ, ਬੈਠ ਜਾਓ, ਆਹ ਇਲੈਕਸ਼ਨ ਟੱਪ ਜਾਣ ਦਿਓ, ਆਪਣੇ ਘਰ ਰਿਹਾ ਜੇ, ਲੋਕ ਤੁਹਾਡੇ ਕੋਲ ਘਰ ਆਉਣਗੇ, ਅਸੀਂ ਲੋਕ ਤੁਹਾਡੇ ਕੋਲ ਘਰ ਆਵਾਂਗੇ। ਸਰ ਤੁਹਾਡੀ ਜਿਹੜੀ ਜਿਹੜੀ ਇਸ ਟਾਈਮ ਮਾਰਗਦਰਸ਼ਨ ਦੀ ਲੋੜ ਹੈ ਤੁਹਾਡੇ ਵਰਗੇ ਲੋਕਾਂ ਦੀ, ਜਿਨ੍ਹਾਂ ਨੂੰ ਲੋਕ ਸੁਣਦੇ ਆ। ਤਾਂ ਮੈਨੂੰ ਦੁੱਖ ਹੈ ਉਸ ਗੱਲ ਦਾ ਬਹੁਤ ਵੱਡਾ ਕਿ ਉਹ ਅੱਜ congress ਦੀਆਂ ਰੈਲੀਆਂ ਦੇ ਵਿੱਚ ਜਾ ਕੇ ਤੇ ਇਹਨਾਂ ਹਥਿਆਰੀ ਜਮਾਤ ਜਿਹੜੀ ਕਿ ਇਕੱਲੇ ਬੱਚੇ ਨੂੰ ਤਾਂ ਛੱਡੋ, ਚਲੋ ਇਹ ਇਨਸਾਫ ਜਦੋਂ ਦਊਗੀ ਵੇਖਾਂਗੇ, ਜਿਨ੍ਹਾਂ ਨੇ ਚੁਰਾਸੀ ਦਾ ਕਤਲੇਆਮ ਨਹੀਂ ਭੁੱਲਿਆ, ਪੰਜਾਬ ਨਾਲ ਕੀ ਹਾਲਾਤ ਕੀਤੇ ਹੋਏ ਆ, ਠੀਕ ਹੈ, ਸਭ ਤੋਂ ਵੱਧ ਲੰਬਾ ਸਮਾਂ ਰਾਜ ਕਰਨ ਵਾਲੀ ਹਥਿਆਰੀ ਜਿਹੜੀ ਇੱਕ ਜਮਾਤ ਹੈ, ਅਸੀਂ ਉਹਦੇ ਸਪੋਰਟ ਤੇ ਤੁਰੇ ਫਿਰਦੇ ਹਾਂ। ਤਾਂ ਸੋ ਇਸ ਕਰਕੇ ਮੈਂ ਦੁੱਖ ਵਾਸਤੇ ਕਹਿ ਰਿਹਾ। ਹੁਣ ਦੇਖੋ ਮੇਰਾ ਕੋਈ ਕਲੇਮ ਤਾਂ ਹੈ ਨਹੀਂਗਾ, ਮੈਨੂੰ ਦੁੱਖ ਬਹੁਤ ਹੈਗਾ ਉਹਨਾਂ ਦੋਵਾਂ ਤੇ। ਤੁਸੀਂ ਇੱਕ ਪੁੱਛਿਆ ਸੀ, ਮੈਂ ਦੋ ਦੱਸਿਆ, ਬੀਬੀ ਪਰਮਜੀਤ ਕੌਰ ਖਾਲੜਾ ਔਰ ਸਰਦਾਰ ਬਲਕੌਰ।
ਤੁਹਾਨੂੰ ਲੱਗਦਾ ਸੀ ਵੀ ਵੀ ਖਾਲੜਾ, ਬੀਬੀ ਖਾਲੜਾ ਜੇ ਸਪੋਰਟ ਨਾ ਕਰਦੇ ਅੰਮ੍ਰਿਤਪਾਲ ਦੇ, ਆਪ ਆਜ਼ਾਦ ਲੜਦੇ ਤੇ ਜਿੱਤਦੇ ਸੀ?
ਬਿਲਕੁਲ ਉਹਨੂੰ ਕਿਤੇ ਜਾਣ ਦੀ ਲੋੜ ਨਹੀਂ ਸੀ, ਇਹਨਾਂ ਦੋਨਾਂ ਸ਼ਖਸਾਂ ਨੂੰ ਲੋੜ ਨਹੀਂ ਸੀ, ਇਹਨਾਂ ਨੂੰ ਆਪਣੀ ਕੀਮਤ ਹੀ ਨਹੀਂ ਪਤਾ ਲੱਗੀ ਤਾਂ ਕੀ ਹੈ, ਕਿਉਂਕਿ ਆਲੇ ਦੁਆਲੇ ਵਾਲੇ ਲੋਕ ਉਹ ਹੈ ਜਿਹੜੇ ਸਾਰੇ, ਤੁਸੀਂ ਸੁਣੀ ਨਾ ਕਹਾਣੀ, ਉਹ ਕਿਸੇ ਨੂੰ ਕੋਈ ਬੱਕਰਾ ਲੈ ਕੇ ਜਾਂਦਾ ਸੀ ਲੇੜਾ ਤੱਕ ਕਹਿੰਦੇ ਸੀ ਕੁੱਤਾ ਚੱਕਿਆ ਹੋਇਆ। ਇਹ ਉਹ ਕਹਿ ਕਹਿ ਕੇ ਕਹਿ ਕਹਿ ਕੇ ਮਤਲਬ ਇਹਨਾਂ ਨੂੰ ਉਸ ਪਾਸੇ ਆਉਣ ਹੀ ਨਹੀਂ ਦਿੱਤਾ ਗਾ। ਇਸ ਕਰਕੇ ਜਿੰਨਾ ਚਿਰ ਤੁਸੀਂ ਆਪਦੀ ਸੈਲਫ ਰਿਸਪੈਕਟ ਨੂੰ ਨਹੀਂ ਕਹੂੰਗਾ ਮੈਂ, ਆਪਣੀ ਕੀਮਤ ਨੂੰ ਨਹੀਂ ਜੇ ਜਾਣਦੇ, ਤਾਂ ਓਨਾ ਚਿਰ ਫਿਰ ਇਸ ਤਰ੍ਹਾਂ ਦੇ ਲੋਕ ਜਿਹੜੇ ਹੈਗੇ ਤੁਹਾਨੂੰ ਬਿਲਕੁਲ ਵਰਤ ਰਹੇ ਆ। ਇਹਨਾਂ ਦੀ ਮੇਰੇ ਤੱਕ ਹਿੰਮਤ ਕਿਉਂ ਨਹੀਂ ਆਉਂਦੀ? ਮੈਨੂੰ ਵੀ ਤਾਂ ਟਿਕਟਾਂ ਸਾਰੀਆਂ ਆਫਰ ਹੋਈਆਂ ਸੀਗੀਆਂ, ਠੀਕ ਹੈ, ਮੈਂ ਨਹੀਂ ਇਹਨਾਂ ਤੋਂ ਖਰੀਦਿਆ ਗਿਆ, ਜੇ ਮੈਂ ਨਹੀਂ ਇਹਨਾਂ ਦੀ ਗੱਲ 'ਚ ਆਇਆ। ਉਹ ਲੋਕ ਮੈਂ ਤਾਂ ਭੋਲੇ ਕਹੂੰਗਾ। ਉਹ ਵਿਚਾਰੀ ਲੇਡੀ ਹੈ, ਭਾਵੇਂ ਜਿਵੇਂ ਵੀ ਹੈ, ਪਰਿਵਾਰਕ ਹੈ। ਇਹ ਸੱਜਣ ਜਿਹੜੇ ਹੈਗੇ ਬਲਕੌਰ ਸਿੰਘ ਵੀ ਚਲੋ ਇੱਕ ਮਤਲਬ ਆਪਣੀ ਮਿਲਟਰੀ ਬੈਕਗ੍ਰਾਉਂਡ ਨਾਲ ਰੱਖਦੇ, ਪਰ ਇਹਨਾਂ ਚੋਰਾਂ ਉਚੱਕਿਆਂ ਦੇ ਬਰਾਬਰ ਠੱਗੀਆਂ ਦੇ ਵਿੱਚ ਉਹਨਾਂ ਨੂੰ ਮਤਲਬ ਪਾਰ ਪਾ ਪਾਉਣਾ ਇਹਨਾਂ ਦੇ ਸਾਹਮਣੇ ਮੇਰੇ ਖਿਆਲ ਹੈ ਔਖਾ, ਨਹੀਂ ਤਾਂ ਸਾਡੇ ਵਰਗੇ ਲੋਕਾਂ ਦੀ ਗੱਲ ਵੀ ਪਹੁੰਚੀ ਸੀ ਉਹਨਾਂ ਤੱਕ। ਤੇ ਬਦਕਿਸਮਤੀ ਹੀ ਕਹੂੰਗਾ ਮੈਂ ਇਸ ਗੱਲ ਨੂੰ ਵੀ ਇਹ ਇਹ ਨਹੀਂ ਹੋਣਾ ਚਾਹੀਦਾ ਸੀ।
ਲਾਸਟ ਸਵਾਲ ਵੀਰੇ, Sangrur ਵਾਲੇ ਲੋਕ ਵੋਟ ਪਾਉਣ ਤੋਂ ਪਹਿਲਾਂ ਲਗਭਗ ਹਰ ਆਪਣੇ ਕੈਂਡੀਡੇਟ ਨੂੰ ਸੁਣ ਰਹੇ ਨੇ। ਇਹ ਇੱਥੋਂ ਦੇ ਲੋਕਾਂ ਦੀ ਖੂਬਸੂਰਤੀ ਵੀ ਹੈ ਕਿ ਉਹ ਕਿਤਾਬਾਂ ਪੜ੍ਹਨ ਦੇ ਬਹੁਤ ਸ਼ੌਕੀਨ ਆ, ਇੰਟਰਵਿਊ ਸੁਣਨ ਦੇ ਸ਼ੌਕੀਨ ਆ, ਆਪਣੇ ਕੈਂਡੀਡੇਟਸ ਨੂੰ ਸੁਣਨ ਦੇ ਸ਼ੌਕੀਨ ਆ। ਕੀ ਕਹਿੰਦੇ ਉਹਨਾਂ ਨੂੰ, ਕਿਉਂਕਿ ਵੋਟਾਂ ਦੇ ਦਿਨ ਨੇੜੇ ਆ, ਆਪਦੀ ਅਪੀਲ ਕੀ?
ਬਿਲਕੁਲ ਤੁਸੀਂ ਕਿਹਾ, ਬਿਲਕੁਲ ਲੋਕ ਜਾਗਦੇ ਹੋਏ ਹੈ, ਕਲਚਰ ਜਿਉਂਦਾ, ਗਾਉਂਦੇ ਆ, ਨੱਚਦੇ ਵੇਖੇ, ਮੈਨੂੰ ਬੜਾ ਚੰਗਾ ਲੱਗਦਾ ਵੀ ਪੰਜਾਬ ਮੈਂ ਪੁਰਾਣਾ ਵੀ ਵੇਖਿਆ ਹੋਇਆ ਵੀ ਉਹ ਅਜੇ ਇੱਥੇ ਜਿਉਂਦਾ। ਤੇ ਅਪੀਲ ਤਾਂ ਸਾਰੀ ਗੱਲ ਆਪਣੀ ਅਪੀਲ ਹੈ, ਪਰ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਇਹ ਹੈਗੀ ਹੈ ਕਿ ਵੋਟ ਵੱਧ ਤੋਂ ਵੱਧ ਪਾਉਣਾ, ਵੋਟ ਜਿਹੜੀ ਸਥਾਪਤੀ ਹੈ, ਐਸਟੈਬਲਿਸ਼ਮੈਂਟ ਹੈ, ਮੌਜੂਦਾ ਸਿਸਟਮ ਹੈ, ਇਹਦੇ ਅਗੇਂਸਟ ਪਾਉਣਾ, ਇਹ ਦੋ ਚੀਜ਼ਾਂ। ਔਰ ਵੋਟ ਪਾਉਣ ਵਾਲੇ ਦਿਨ ਆਪਦੇ ਧੀਆਂ ਪੁੱਤਾਂ ਦੀਆਂ ਤਸਵੀਰਾਂ ਆਪਣੀ ਜੇਬ ਵਿੱਚ ਪਾ ਕੇ ਲੈ ਕੇ ਜਾਣੀਆਂ ਜਾਂ ਆਪਣੇ ਹਿਰਦੇ ਦੇ ਵਿੱਚ ਯਾਦ ਕਰਕੇ ਬਟਨ ਦੱਬਣਾ ਕਿ ਅਸੀਂ ਵੋਟ ਕਿਹਨੂੰ ਪਾ ਰਹੇ ਹਾਂ, ਜਿਨ੍ਹਾਂ ਨੇ ਸਾਡੀਆਂ ਔਲਾਦਾਂ, ਸਾਡੀਆਂ ਫਸਲਾਂ, ਨਸਲਾਂ ਬਰਬਾਦ ਕਰ ਦਿੱਤੀਆਂ, ਇਹ ਪੰਜੇ ਦੇ ਪੰਜੇ ਪਾਰਟੀਆਂ। ਇਸ ਕਰਕੇ ਉਸ ਦਿਨ ਇਹ ਸਾਰੀਆਂ ਗੱਲਾਂ ਨੂੰ ਯਾਦ ਰੱਖਦੇ ਹੋਏ ਆਪਣੀ ਵੋਟ ਜਿਹੜੀ ਹੈਗੀ ਹੈ ਆਜ਼ਾਦ ਲੋਕਾਂ ਨੂੰ ਪਾਉਣ। ਆਉਣ ਵਾਲੇ ਸਮੇਂ ਵਿੱਚ ਆਜ਼ਾਦ ਲੋਕਾਂ ਤੋਂ ਇਲਾਵਾ ਕੋਈ ਫਿਊਚਰ ਨਹੀਂ। ਇੱਥੇ ਵੀ ਤੇਈ ਚੌਵੀ ਲੋਕ ਆਜ਼ਾਦ ਲੜ ਰਹੇ। ਮੈਂ ਸਵਾਗਤ ਕੀਤਾ ਸੀਗਾ ਵੀ ਘੱਟੋ ਘੱਟ ਇਹ ਉਹ ਲੋਕ ਤਾਂ ਹੈਗੇ ਆ ਕਿ ਜਿਹੜੇ ਇਸ ਟਾਈਮ ਸਿਸਟਮ ਦੇ ਸਾਹਮਣੇ ਭਾਵੇਂ ਕੋਈ ਛੋਟੇ ਰੂਪ ਵਿੱਚ, ਵੱਡੇ ਰੂਪ 'ਚ ਖੜਾ ਤਾਂ ਹੋ ਰਿਹਾ। ਕੱਲ੍ਹ ਨੂੰ ਇਹ ਲੋਕ ਜਿੰਨੇ ਵੀ ਆਜ਼ਾਦ ਪੰਜਾਬ 'ਚ ਖੜੇ ਹੋਣਗੇ, ਅਸੀਂ ਕੋਸ਼ਿਸ਼ ਕਰਾਂਗੇ, ਹੁਣ ਵੀ ਕੀਤਾ ਸੀ ਕੋਸ਼ਿਸ਼, ਮੇਰੇ ਨਾਲ ਦੋ ਪ੍ਰੋਮੀਨੈਂਟ ਵਧੀਆ ਨਾਮ ਜਿਹੜੇ, ਹਾਕਮ ਸਿੰਘ ਬਖਤੜੀ ਵਾਲਾ, ਉਹਨੂੰ ਕੋਈ ਨਾਮ ਦੀ ਲੋੜ ਨਹੀਂ, ਇੱਕ ਨਾਮ ਹੈ ਇੰਟਰਨੈਸ਼ਨਲ ਜਿਹੜੇ ਸਿੰਗਰ ਨੇ, ਉਹ ਜਿਹੜੇ ਹੈਗੇ ਇੱਥੋਂ ਇਲੈਕਸ਼ਨ ਖੜੇ ਹੋਏ ਸੀਗੇ, ਉਹਨਾਂ ਨੇ ਕਾਗਜ਼ ਵਿਡਰਾ ਕੀਤੇ ਆ, ਮੇਰੇ ਤੇ ਸਿਰ ਤੇ ਹੱਥ ਰੱਖਿਆ, ਮੈਨੂੰ ਛੋਟਾ ਭਰਾ ਮੰਨਿਆ। ਇਵੇਂ ਉਹ ਲੜਕੀ ਸਿੱਪੀ ਸ਼ਰਮਾ ਜਿਹੜੀ ਕੇਜਰੀਵਾਲ ਦੀ ਭੈਣ ਕਰਕੇ ਆਪਾਂ ਜਾਣਦੇ ਹਾਂ, ਉਹ ਉਸ ਦਿਨ ਕਾਗਜ਼ ਭਰਨ ਆਈ ਸੀ। ਜਦੋਂ ਉਹਨੇ ਮੈਨੂੰ ਵੇਖਿਆ, ਉਹਨੇ ਉੱਥੇ ਕਾਗਜ਼ ਡਰੋਪ ਕਰਤੇ, ਮੇਰੇ ਕੋਲ ਮਿਲੀ ਗਲ ਲੱਗ ਕੇ। ਉਦੋਂ ਬਾਅਦ ਅਸੀਂ ਘਰ ਬੈਠੇ, ਅੱਜ ਵੀ ਮੇਰੇ ਕੋਲ ਆਈ ਹੋਈ ਹੈ। ਉਹ ਕਹਿੰਦੇ ਸੀ ਵੀ ਅਸੀਂ ਤੁਹਾਡੀ ਕੰਪੇਨ ਕਰਾਂਗੇ, ਅਸੀਂ ਇਕੱਠੇ ਹੋ ਕੇ ਲੜਾਂਗੇ। ਤੇ ਇਸ ਤਰ੍ਹਾਂ ਹੀ ਹੋਰ ਬਹੁਤ ਲੋਕ, ਬਾਪੂ ਬਲਕੌਰ ਸਿੰਘ ਹੋਰੀ ਹੈਗੇ ਆ ਲੁਧਿਆਣੇ, ਹੋਰ ਬੜੇ ਲੋਕ ਹੈਗੇ ਆ ਜਿਹੜੇ ਇਸ ਤਰ੍ਹਾਂ ਤਰੀਕੇ ਨਾਲ ਨਾਲ ਜੁੜਨਗੇ ਸਾਡੇ। ਤਾਂ ਅਸੀਂ ਇਹ ਕਾਫਲਾ ਜਿਹੜਾ ਹੈਗਾ ਵੱਡਾ ਕਰਾਂਗੇ। ਆਜ਼ਾਦ ਲੋਕ, ਇੰਡੀਪੈਂਡੈਂਟ ਲੋਕ, ਜਾਗਦੇ ਹੋਏ ਲੋਕ ਇਕੱਠੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਇੱਕ ਵੱਖਰੀ ਧਿਰ, ਨਵੀਂ ਧਿਰ ਬਣਾਉਣਗੇ, ਜਿਹਦੇ ਬਿਨਾਂ ਕੋਈ ਗੁਜ਼ਾਰਾ ਹੀ ਨਹੀਂ ਹੈ। ਪਰ ਵੋਟ ਜਿਹੜੀ ਹੈਗੀ ਆ ਉਹ ਫੁੱਲ ਪਾਉਣੀ ਹੈ, ਸੌ ਪਰਸੈਂਟ ਪਾਉਣੀ ਹੈ, ਜਾਗਦੇ ਹੋਏ ਪਾਉਣੀ ਹੈ, ਆਪਣੀਆਂ ਬੱਚੀਆਂ, ਆਪਣੇ ਬੱਚਿਆਂ ਦੀਆਂ ਤਸਵੀਰਾਂ ਨੂੰ ਸਾਹਮਣੇ ਰੱਖ ਕੇ ਦੁਸ਼ਮਣਾਂ ਦੇ ਖਿਲਾਫ ਵੋਟ ਕਰਨੀ, ਮੈਂ ਇੰਨੀ ਬੇਨਤੀ ਕਰੂੰਗਾ।
ਬਹੁਤ ਬਹੁਤ ਧੰਨਵਾਦ ਸੇਖੋਂ ਸਾਹਿਬ, ਤੁਸੀਂ ਗੱਲਬਾਤ ਕੀਤੀ। ਸੋ ਬਲਵਿੰਦਰ ਸੇਖੋਂ ਆਜ਼ਾਦ ਚੋਣ ਲੜ ਰਹੇ ਨੇ Sangrur ਤੋਂ। ਮੁੱਦਿਆਂ ਦੀ ਗੱਲ ਕੀਤੀ, ਤੁਸੀਂ ਦੇਖਿਆ ਹੋਣਾ ਕਿ ਪੰਜਾਬ ਤੇ ਮੁਲਕ ਦੇ ਵਿੱਚ ਮੁੱਦਿਆਂ ਦੀ ਗੱਲ ਹੀ ਨਹੀਂ ਹੋ ਰਹੀ। ਤੁਹਾਡਾ ਧਿਆਨ ਭਟਕਾਉਣ ਦੇ ਲਈ ਨਿੱਤ ਨਵੇਂ ਬਿਆਨ ਆ ਜਾਂਦੇ ਆ, ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ। ਸੋ ਵੋਟਾਂ ਨੇੜੇ ਨੇ, ਪੰਜਾਬ ਦੇ ਮੁੱਦੇ ਜੇ ਹੱਲ ਹੋਣਗੇ ਤਾਂ ਹੀ ਤੁਹਾਡਾ ਭਲਾ ਹੋਣਾ ਹੈ, ਇੱਥੇ ਦੀ ਜ਼ਿੰਦਗੀ ਤਾਂ ਹੀ ਵਧੀਆ ਹੋਊਗੀ, ਰੰਗਲਾ ਪੰਜਾਬ ਦਾ ਸੁਪਨਾ ਤਾਂ ਤਾਂ ਹੀ ਪੂਰਾ ਹੋਣਾ ਬਾਈ ਜੇ ਮੁੱਦੇ ਹੱਲ ਹੁੰਦੇ ਨੇ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।